ਦਾ ਮਤਲਬ ਬਹੁਤ ਵੱਡਾ ਹੈ ਕਿ ਆਪਣੇ ਲਈ ਜੀਏ ਤੋ ਕਿਆ ਜੀਏ, ਤੂੰ ਜੀ ਐ ਦਿਲ ਜ਼ਮਾਨੇ ਕੇ ਲਈ।
ਵਾਹਿਗੁਰੂ। ਕਈ ਵਾਰੀ ਕੋਈ ਡੋਨਰ 5000 ਦੇਣ ਆਉਂਦਾ ਬਾਈ, ਉਹ 50 ਦੇ ਕੇ ਜਾਂਦਾ, ਕਹਿੰਦਾ ਭਰਾਵਾ ਇਹ ਤਾਂ ਕੁਛ ਸੋਚਿਆ ਹੀ ਨਹੀਂ ਸੀ ਇੰਨਾ ਕੁਛ, ਕੀ ਇੱਥੇ ਇੰਨਾ ਬੁਰਾ ਹਾਲ ਹੈ ਬਾਈ। 5-500 ਰੁਪਏ ਦੇ ਪਿੱਛੇ ਕਈ ਵਾਰ ਮਰੀਜ਼ ਰਹਿ ਜਾਂਦਾ ਬਾਈ।
ਜਿਹੜੀ ਉਮਰੇ ਤੁਸੀਂ ਸੇਵਾ ਦੇ ਰਹੇ ਹੋ ਨਾ, ਇਹ ਲੱਖਾਂ ਕਰੋੜਾਂ 'ਚ ਵੀ ਐਗਜ਼ਾਮਪਲ ਨਹੀਂ ਮਿਲੇਗੀ ਔਰ ਸੰਸਾਰ 'ਚ ਬੰਦੇ ਗਿਣਾਂਗੇ ਤੇ 100 ਨਹੀਂ ਮਿਲਣਗੇ ਇਦਾਂ।
ਵਾਹਿਗੁਰੂ। ਭਾਈ ਡਾਕਟਰ ਨੇ ਖੜੇ ਪੈਰ 3 ਲੱਖ ਰੁਪਏ ਮੰਗ ਲਿਆ ਜੀ, ਆਂਤੜੀ ਦਾ ਆਪਰੇਸ਼ਨ ਹੋਣਾ 3 ਲੱਖ ਰੁਪਏ, 4 ਲੱਖ ਰੁਪਏ।
ਮੈਂ ਪਹਿਲੀ ਵਾਰੀ ਇੱਥੇ ਆਇਆ, ਪਰ ਮੈਂ ਜਿੰਨੀਆਂ ਤੁਹਾਡੀਆਂ ਵੀਡੀਓਜ਼ ਨੇ ਸਾਰੀਆਂ ਦੇਖੀਆਂ ਨੇ ਔਰ ਮੈਨੂੰ ਲੱਗਦਾ ਕਿ ਮੈਂ ਹਰ ਵਾਰੀ ਇੱਥੇ ਹੀ ਹੁੰਨਾ ਤੁਹਾਡੇ ਨਾਲ।
ਹਾਂ, 4 ਸਾਲ ਤੋਂ ਕਿਸੇ ਨੇ ਗਾਈਡ ਹੀ ਨਹੀਂ ਕੀਤਾ ਕੋਈ ਚੰਗਾ ਡਾਕਟਰ। ਤਕਰੀਬਨ 1.5 ਮਹੀਨੇ ਪਹਿਲਾਂ ਇਹ ਭੈਣ ਇੱਥੇ ਆਈ, ਮੈਡੀਸਨ ਮਿਲੀਆਂ। 4 ਸਾਲਾਂ 'ਚ ਪਹਿਲੀ ਵਾਰੀ ਹੋਇਆ ਕਿ ਇਹਨੂੰ ਪਿਛਲੇ 1.5 ਮਹੀਨੇ 'ਚ ਇੱਕ ਵੀ ਦੌਰਾ ਨਹੀਂ ਪਿਆ।
ਸੋ ਅਸੀਂ ਜੋ ਕਰ ਰਹੇ ਹਾਂ, ਅਸੀਂ ਤਾਂ ਕਰ ਹੀ ਰਹੇ ਸੀ, ਪਰ ਅਨਮੋਲ ਵਰਗੇ ਐਸੇ ਅਨਮੋਲ ਹੀਰੇ ਨੇ ਜਿਹੜੇ ਪਿੱਛੋਂ ਆ ਕੇ ਸਾਡੇ ਤੋਂ ਬਹੁਤ ਅੱਗੇ ਲੰਘ ਗਏ।
ਵਾਹਿਗੁਰੂ। ਜਿਵੇਂ ਸਾਡੇ ਡਾਇਲਸਿਸ ਭਾਜੀ ਪੇਸ਼ੈਂਟ ਨੇ, 100-150 ਸਾਡਾ ਡਾਇਲਸਿਸ ਪੇਸ਼ੈਂਟ ਹੀ ਚੱਲਦਾ, ਤਾਂ ਫਿਰ ਸਾਰਿਆਂ ਦਾ ਹਿਸਾਬ ਆਉਂਦਾ, ਕਿਉਂਕਿ ਇਹ ਤਾਂ ਸਾਰੀ ਜ਼ਿੰਦਗੀ ਹੋਈ ਇਲਾਜ ਚੱਲਣਾ ਬਾਈ। ਹੁਣ ਤਾਂ ਫਿਰ ਸਾਰਾ ਇੱਥੋਂ ਸਾਨੂੰ ਹਿਸਾਬ ਬਣ ਕੇ ਆਉਂਦਾ। ਛੋਟੇ ਛੋਟੇ 3 ਨਿਆਣੇ ਸੀ ਭਾਜੀ ਇਹਦੇ, ਜਦੋਂ ਆਇਆ ਸੀਗਾ ਕਹਿੰਦਾ ਮੈਂ ਨਹਿਰ 'ਚ ਛਾਲ ਮਾਰਨ ਚੱਲਾਂ, ਤੇ ਮੈਂ ਸੋਚਿਆ ਲਾਸਟ ਵਾਰੀ ਇੱਥੋਂ ਹੋ ਜਾ। ਤਾਂ ਫਿਰ ਸਾਰਾ ਕੁਝ ਡੋਨਰਾਂ ਕਰਕੇ ਹੀ ਹੈ ਭਾਜੀ, ਡੋਨਰਸ ਆਉਂਦੇ ਨੇ, ਕਿਉਂਕਿ ਰੋਜ਼ ਇੰਨੇ ਪੇਸ਼ੈਂਟਾਂ ਨੂੰ ਰੋਜ਼ ਦੇਖਣਾ। ਸਤਿ ਸ਼੍ਰੀ ਅਕਾਲ ਭਾਜੀ, ਪਿਆਰੇ ਭੈਣੇ ਜੀ, ਕੀ ਹਾਲ ਭਾਜੀ, ਠੀਕ ਹੋ ਜੀ?
ਮਹਾਰਾਜ ਪ੍ਰਭੂ ਜੀ, ਠੀਕ ਹੋ? ਬਹੁਤ ਵਧੀਆ।
ਸ਼ੁਕਰ ਹੈ ਜੀ। ਤੁਸੀਂ ਪਹਿਲੀ ਵਾਰੀ ਆਏ ਹੋ ਨਾ ਭਾਜੀ?
ਮੈਂ ਇੱਥੇ ਪਹਿਲੀ ਵਾਰੀ।
ਪਰ ਮੈਨੂੰ ਐਂ ਲੱਗਦਾ ਜੀ ਜਿਵੇਂ ਤੁਸੀਂ ਜੁੜੇ ਹੋਏ ਹੋ ਸਾਡੇ ਨਾਲ।
ਹਾਂਜੀ ਹਾਂਜੀ ਹਾਂ। ਨਹੀਂ, ਉਹ ਤਾਂ ਸ਼ੁਰੂ ਤੋਂ ਹੀ ਹੈ, ਪਰ ਇੱਥੇ ਇਸ ਲੋਕੇਸ਼ਨ ਪਹਿਲੀ ਵਾਰੀ ਆਇਆ।
ਹਾਂ, ਇਸ ਜਗ੍ਹਾ ਤੇ ਪਹਿਲੀ ਵਾਰ ਮੈਨੂੰ ਵਹਿਮ ਭੁਲੇਖਾ ਲੱਗਿਆ ਇੱਕ ਦੋ ਵਾਰੀ। ਮੈਂ ਕਿਹਾ ਭਾਜੀ ਪਹਿਲਾਂ ਸ਼ਾਇਦ ਆਏ ਨੇ, ਫਿਰ ਮੈਨੂੰ ਲੱਗਿਆ ਸ਼ਾਇਦ ਪਹਿਲੀ ਵਾਰੀ ਆਏ।
ਨਹੀਂ, ਇੱਥੇ ਨਹੀਂ ਸੀ ਆਇਆ ਉਦੋਂ।
ਬੈਠੀ ਬੈਠੀ ਇੱਥੇ ਬਾਈ, ਮਤਲਬ ਜਿੰਨੇ ਵੀ ਮੈਡੀਕਲੀ ਪੇਸ਼ੈਂਟ।
ਹਾਂ, ਮੈਂ ਦੇ ਵੀਡੀਓ ਸਾਰੇ ਮੈਂ ਦੇਖੇ ਹੋਏ ਨੇ।
Thank you ਭਾਜੀ, thank you.
ਹਾਂ ਹਾਂ, ਨਹੀਂ ਨਹੀਂ, ਉਹ ਤਾਂ ਕਮਾਲ ਹੈ ਤਾਂ, ਮਤਲਬ ਕਮਾਲ ਸ਼ਬਦ ਬੜਾ ਛੋਟਾ ਇਹਦੇ ਵਾਸਤੇ ਹੈ ਨਾ।
ਮੈਨੂੰ ਚੰਗਾ ਨਹੀਂ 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 ਨਹੀਂ। ਤਾਂ ਇਹ ਸਾਰੇ ਡੋਨਰਸ ਨੇ ਭਾਜੀ ਜਿਹੜੇ ਡੋਨੇਸ਼ਨ ਕਰਨ ਆਉਂਦੇ ਨੇ।
ਇਹ ਤਾਂ ਜੀ ਜੀ
ਇਹ ਸਾਰੀ ਟੀਮ ਹੈ ਭਾਜੀ, ਜਦੋਂ ਉਹ ਭੈਣਾਂ ਵਲੰਟੀਅਰ ਨੇ, ਇਹ ਵੀ ਵਲੰਟੀਅਰ ਹੈ ਬਾਈ, ਇਹਨਾਂ ਦਾ ਖੇਤੀਬਾੜੀ ਦਾ ਕੰਮ ਆਪਣਾ।
ਜੀ।
ਤੇ ਇੱਥੇ ਮੈਡੀਕਲੀ ਜਿੰਨੇ ਵੀ ਪੇਸ਼ੈਂਟਸ ਹੁੰਦੇ ਨੇ ਭਾਜੀ, ਇੱਕ ਇੱਕ ਕਰਕੇ ਆਉਂਦੇ ਨੇ, ਡਾਟਾ ਨੋਟ ਹੁੰਦਾ, ਉੱਧਰ ਸਾਰਾ ਸਟੋਰ ਹੁੰਦਾ ਡਾਟਾ।
ਹੂੰ।
ਤੇ ਫਿਰ ਜਿਹੜਾ ਵੀ ਲੋੜਵੰਦ ਨਿਕਲਦਾ ਉਹਦੇ ਘਰ ਦੀ ਇਨਕੁਆਇਰੀ ਹੁੰਦੀ ਹੈ, ਇਨਕੁਆਇਰੀ ਕਰਕੇ ਜਿਹੜਾ ਲੋੜਵੰਦ ਨਿਕਲਦਾ ਫਿਰ ਉਹਦੀ ਡੋਨਰਸ ਹੈਲਪ ਕਰ ਦਿੰਦੇ ਨੇ, ਇਲਾਜ ਕਰਾਉਂਦੇ ਨੇ, ਆਪਰੇਸ਼ਨ ਕਰਾਉਂਦੇ ਨੇ। ਤਾਂ ਇੱਦਾਂ ਹੀ ਤਕਰੀਬਨ 10 ਸਾਲ ਹੋ ਚੁੱਕੇ ਨੇ ਤੇ ਰੋਜ਼ ਬਿਨ ਨਾਗਾ 365 ਦਿਨ।
ਵਾਹ,
31 ਦਸੰਬਰ ਵੀ ਸਾਡੀ ਇੱਥੇ ਹੀ ਸੀ, 1 ਜਨਵਰੀ ਵੀ ਇੱਥੇ ਹੀ ਸੀ, ਕੋਈ ਛੁੱਟੀ ਨਹੀਂ, ਮੰਡੇ ਟੂ ਸੰਡੇ।
ਅੱਛਾ
ਇਹ ਬੱਚੇ ਨੂੰ ਕੈਂਸਰ ਹੈ ਜੀ, 16-17 ਸਾਲ ਉਮਰ ਹੈ, ਤਕਰੀਬਨ ਲੱਖ 1.5 ਲੱਖ ਰੁਪਏ ਖਰਚਾ ਆ ਗਿਆ ਟਰੀਟਮੈਂਟ 'ਚ।
ਅੱਛਾ ਜੀ।
ਓਕੇ, ਪਹਿਲੇ ਦਿਨ ਤੋਂ ਹੀ ਪੈਸੇ ਹੈ ਨਹੀਂ। ਫਿਰ ਇੱਥੇ ਸਾਰੇ ਭਾਜੀ ਜਿੱਦਾਂ ਫੋਨ ਤੋਂ ਹੀ ਚੱਲਦਾ ਆਪਣਾ ਕੰਮ, ਸਾਰੇ WhatsApp 'ਤੇ ਨਾ ਆਪਣੇ ਗਰੁੱਪ ਬਣੇ ਹੋਏ ਨੇ ਬਾਈ, 100-150 ਆਪਣੇ ਗਰੁੱਪ ਹੀ ਨੇ।
ਹੂੰ ਹੂੰ ਹੂੰ
ਤਾਂ ਇਹਦੇ ਵਿੱਚ ਇਕੱਲੇ ਇਕੱਲੇ ਪੇਸ਼ੈਂਟ ਦਾ ਹਿਸਾਬ, ਕਿਹਨੂੰ ਕਿੰਨੀ ਦਵਾਈ ਲੈ ਕੇ ਦੇਣੀ, ਸਾਰਾ ਇਹਦੇ 'ਚ ਹੀ ਪੈਂਦਾ ਜੀ।
ਹੂੰ ਹੂੰ
ਜਿੰਨੇ ਵੀ ਡੋਨੇਸ਼ਨ ਆਉਂਦੀ ਹੈ ਸਾਰਾ ਹਿਸਾਬ ਕਿਤਾਬ ਇਹਦੇ 'ਚ, ਸਾਰਾ ਚੰਡੀਗੜ੍ਹ ਦੇ ਕੇਸਿਸ ਜਿੰਨੇ ਆਏ PGI ਦੇ ਉਹ ਵੀ ਸਾਰੇ ਇਹਦੇ 'ਚ। ਜਿਵੇਂ ਇਹਦਾ ਕੈਂਸਰ ਦਾ ਟਰੀਟਮੈਂਟ ਚੱਲ ਰਿਹਾ, ਆਪਕਾ ਕਹਾਂ ਸੰਗਰੂਰ ਸੇ ਚੱਲ ਰਿਹਾ ਨਾ, ਜਿੱਦਾਂ ਹੁਣ ਇਹ ਹੋਮੀ ਬਾਬੇ ਤੋਂ ਚੱਲ ਰਿਹਾ, ਸੰਗਰੂਰ ਹੋਮੀ ਬਾਬੇ ਦਾ ਗਰੁੱਪ ਬਣਿਆ ਜੀ। ਤਾਂ ਇਹਦੇ ਵਿੱਚ ਜਿਹੜੇ ਵੀ ਪੇਸ਼ੈਂਟ ਨੂੰ ਜਿੰਨੀ ਮੈਡੀਸਨ ਚਾਹੀਦੀ ਹੈ ਉਹ ਸਾਰੀ ਫੋਟੋ ਸਾਰੀ ਅਪਡੇਟ, ਕਿ ਕੱਲ੍ਹ ਨੂੰ ਪੇਸ਼ੈਂਟ ਵੀ ਨਾ ਮੁੱਕਰ ਜੇ ਸਾਡਾ ਟਰੀਟਮੈਂਟ ਨਹੀਂ ਹੋਇਆ, ਤਾਂ ਸਾਰਾ ਹਿਸਾਬ ਕੀ ਹੋਇਆ, ਕਿੰਨੇ ਦਾ ਹੋਇਆ।
ਹੂੰ। ਅਪਡੇਸ਼ਨ ਹੋ ਜਾਂਦੀ ਸਰ, ਨਾਲੇ ਫਿਰ ਪਤਾ ਲੱਗਦਾ ਟਰੀਟਮੈਂਟ ਕੀ ਹੋਇਆ ਉਹਦਾ ਕਦੋਂ ਰਾਈਟ ਟਰੀਟਮੈਂਟ ਹੋਇਆ।
ਮੋਸਟਲੀ ਸਾਨੂੰ ਇਹ ਦੇਖਣਾ ਪੈਂਦਾ ਜੀ ਕਿ ਕਿੰਨੇ ਦਾ ਟਰੀਟਮੈਂਟ ਹੋ ਗਿਆ, ਕੀ ਹਿਸਾਬ ਕਿਤਾਬ ਹੈ।
ਹੂੰ
ਤਾਂ ਚੰਡੀਗੜ੍ਹ PGI ਦੇ ਵਿੱਚ ਤਕਰੀਬਨ ਰੋਜ਼ 20-25 ਹਜ਼ਾਰ ਦੀ ਬਈ ਮੈਡੀਸਨ ਜਾਂਦੀ ਸਾਰੀ। ਜਿਵੇਂ ਪੇਸ਼ੈਂਟ ਨੂੰ ਫੋਟੋ, ਉਹਦਾ ਸਿਗਨੇਚਰ, ਕਿੰਨੇ ਦੀ ਮੈਡੀਸਨ ਗਈ ਉਹਦੀ 1493 ਰੁਪਏ ਦੀ, ਉਹਦੇ ਸਿਗਨੇਚਰ ਵੀ ਹੋਣਗੇ ਨਾਲ, ਤੇ ਪੇਸ਼ੈਂਟ ਦੀ ਫੋਟੋ ਪਏਗੀ, ਸਾਰਾ ਹਿਸਾਬ ਕਿਤਾਬ ਇਹਦੇ 'ਚ ਹੀ ਹੁੰਦਾ ਬਈ ਫਿਰ ਮੈਡੀਸਨਸ ਦਾ।
ਹੂੰ। ਅਮੇਜ਼ਿੰਗ, ਅਮੇਜ਼ਿੰਗ ਯਾਰ,
ਤਾਂ ਪੂਰੇ ਪੰਜਾਬ 'ਚ ਨਾ ਬਈ ਹਰ ਸ਼ਹਿਰ ਦੇ ਵਿੱਚ ਗਰੁੱਪ ਬਣੇ ਨੇ, ਚੰਡੀਗੜ੍ਹ, ਜਲੰਧਰ, ਲੁਧਿਆਣਾ, ਮੋਗਾ, ਅੰਮ੍ਰਿਤਸਰ, ਫਰੀਦਕੋਟ। ਫਿਰ ਉੱਥੇ ਉੱਥੇ ਟੀਮਾਂ ਬੈਠਦੀਆਂ ਨੇ, ਕੋਆਰਡੀਨੇਟ ਕਰਦੇ ਨੇ, ਡੋਨਰਸ ਉਸ ਪੇਸ਼ੈਂਟ ਦੀ ਜਾ ਕੇ ਪਰਸਨਲੀ ਹੈਲਪ ਕਰਦੇ ਨੇ। ਤਾਂ ਐਵੇਂ ਹੀ ਸਾਰਾ ਚੱਲ ਰਿਹਾ।
ਵਾਹ ਵਾਹ।
ਕੈਸਾ ਚੱਲ ਰਹਾ ਅਬ ਆਪਕਾ ਇਲਾਜ? ਠੀਕ ਹੈ?
ਬੈਠੀਏ। ਸਭ ਤੋਂ ਵੱਡੀ ਗੱਲ ਨਾ ਭਾਜੀ, ਇੱਥੇ ਕਾਉਂਸਲਿੰਗ ਨਾਲ ਬਹੁਤ ਜ਼ਿਆਦਾ ਹੈਲਪ ਹੋ ਜਾਂਦੀ, ਪੈਸਿਆਂ ਤੋਂ ਵੀ ਵੱਡੀ ਹੈਲਪ ਕਾਉਂਸਲਿੰਗ ਨਾਲ ਹੋ ਜਾਂਦੀ।
ਇੱਕ ਅਗਲੇ ਨੂੰ ਮੈਂਟਲੀ ਬੜਾ ਸਹਾਰਾ ਹੋ ਜਾਂਦਾ ਵੀ ਹੁਣ ਮੈਂ ਟਰੀਟਮੈਂਟ ਤੇ ਜਾਣਾ, ਫਿਰ ਹੁਣ ਮੈਂ ਬਚ ਜਾਣਾ, ਹਨਾ।
ਬੈਠੋ, ਬਸ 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 ਬਸ। ਹੁਣ ਆ ਪ੍ਰੀਤ ਕੌਰ ਪੇਸ਼ੈਂਟ ਹੈ ਜੀ, ਤੇ 4 ਸਾਲ ਤੋਂ ਭਾਜੀ ਇਹ ਬੱਚੀ ਨੂੰ ਨਾ ਦੌਰੇ ਪੈ ਰਹੇ ਨੇ, 13 ਸਾਲ ਦੀ ਉਮਰ ਹੈ, ਤੇ 4 ਸਾਲ ਤੋਂ ਕਿਸੇ ਨੇ ਗਾਈਡ ਹੀ ਨਹੀਂ ਕੀਤਾ ਕੋਈ ਚੰਗਾ ਡਾਕਟਰ।
ਸਤਿ ਸ਼੍ਰੀ ਅਕਾਲ ਜੀ।
ਤਕਰੀਬਨ 1.5 ਮਹੀਨੇ ਪਹਿਲਾਂ ਇਹ ਭੈਣ ਇੱਥੇ ਆਈ, ਮੈਡੀਸਨ ਮਿਲੀਆਂ। 4 ਸਾਲਾਂ 'ਚ ਪਹਿਲੀ ਵਾਰੀ ਹੋਇਆ ਕਿ ਇਹਨੂੰ ਪਿਛਲੇ 1.5 ਮਹੀਨੇ 'ਚ ਇੱਕ ਵੀ ਦੌਰਾ ਨਹੀਂ ਪਿਆ।
ਅੱਛਾ, ਐਪੀਲੈਪਸੀ ਕਾਹਦੇ ਬਾਰੇ ਸੀ ਨਾ, ਦੌਰੇ ਕਾਹਦੇ ਸ਼ੁਰੂ ਤੋਂ ਹੀ?
ਮੈਡੀਸਨਸ ਭਾਜੀ ਜਿਵੇਂ ਸੀਜ਼ਰਸ ਆਉਂਦੇ ਰਹਿੰਦੇ ਸੀ ਸ਼ੁਰੂ ਤੋਂ ਹੀ, ਕੋਈ ਗਾਈਡੈਂਸ ਨਹੀਂ ਸੀਗੀ, ਕੋਈ ਨੌਲੇਜ ਨਹੀਂ ਸੀਗੀ। ਪਾਪਾ ਕੀ ਕਰਦੇ ਇਹਨਾਂ ਦੇ?
ਸਰ ਮਜ਼ਦੂਰ ਆ।
ਪਾਪਾ ਮਜ਼ਦੂਰ ਨੇ। ਤੇ ਬਾਕੀ ਬੱਚੇ
ਛੋਟੇ ਉਹ ਮੈਂ ਗੁਆਂਢੀਆਂ ਕੋਲ ਛੱਡ ਕੇ ਆਈ।
ਤਾਂ ਇੱਥੇ ਫਿਰ ਕੋਸ਼ਿਸ਼ ਕਰੀਦੀ ਕਿ ਭਾਜੀ ਜਿਹੜੇ ਚੰਗੇ ਡਾਕਟਰਸ ਨੇ, ਕਈ ਵਾਰ ਸਾਡੇ ਕੋਲ ਨਾ OPD fees ਵੀ ਨਹੀਂ ਲੈਂਦੇ, ਪਰ ਉਹ ਔਨ ਕੈਮਰਾ ਨਹੀਂ ਕਹਿ ਸਕਦੇ, ਤਾਂ ਬੜੇ ਡਾਕਟਰਸ ਨੇ ਜਿਹੜਾ ਕੋਆਰਡੀਨੇਟ ਕਰਦੇ ਨੇ। ਫਿਰ ਇਹਨਾਂ ਦੀ ਹੁਣ ਕੱਲ੍ਹ ਦੁਬਾਰਾ ਡਾਕਟਰ ਨੇ ਚੈੱਕਅਪ ਲਈ ਬੁਲਾਇਆ। ਇਹ 4 ਸਾਲਾਂ ਤੋਂ ਰੈਗੂਲਰ ਤੁਸੀਂ ਕਿੱਥੋਂ ਕਿੱਥੋਂ ਦਵਾਈ ਚਲਵਾਈ ਫਿਰ?
ਸਰ ਬੜੀ ਜਗ੍ਹਾ ਕਰਾਈ, ਕਿਸੇ ਨੇ ਜਿੱਦਾਂ ਉੱਥੇ ਦੱਸ ਉੱਥੇ ਕਰਾ ਲਓ, ਉੱਥੇ ਬੜੀ ਜਗ੍ਹਾ।
ਅੱਛਾ, ਤੇ ਕਿੱਥੋਂ ਦੁਬਾਰੇ ਨਹੀਂ ਬੰਦ ਹੋਏ?
ਨਹੀਂ ਸਰ।
ਤੇ ਹੁਣ ਪਿਛਲੇ 1.5 ਮਹੀਨੇ ਤੋਂ ਜਦੋਂ ਤੋਂ ਦਵਾਈ ਚੱਲ ਰਹੀ ਹੈ, ਕੋਈ ਦਿੱਕਤ ਨਹੀਂ।
ਹਾਂਜੀ ਸਰ।
ਭਾਜੀ ਨੂੰ ਜਾਣਦੇ ਹੋ? ਅੱਛਾ, ਸਾਡੇ ਵੱਡੇ ਭਰਾ ਨੇ ਜਿਹੜੇ ਸੇਵਾ ਕਰਨ ਆਏ ਨੇ, ਮਹਾਰਾਜ ਅੱਗੇ ਅਰਦਾਸ ਕਰੋ ਇਹਨਾਂ ਦੀ ਚੜ੍ਹਦੀ ਕਲਾ।
ਹਾਂ, ਮਹਾਰਾਜ ਕਿਰਪਾ ਕਰਨਗੇ
ਲਓ
ਮਹਾਰਾਜ ਬਹੁਤਾ ਬਹੁਤਾ ਦੇਵੇ ਤੁਹਾਨੂੰ।
ਸੱਚੇ ਪਾਤਸ਼ਾਹ। ਇਹ ਰੱਬ ਪਰਮਾਤਮਾ ਆਪ ਕੁਛ ਬੰਦਿਆਂ ਦੀ ਡਿਊਟੀ ਲਾ ਦਿੰਦਾ, ਆਪ ਤਾਂ ਨਹੀਂ ਆ ਸਕਦਾ ਪਰਮਾਤਮਾ, ਉਹ ਫਿਰ ਆਪਣੀ ਥਾਂ ਤੇ ਬੰਦੇ ਲਾ ਦਿੰਦਾ ਵੀ ਤੁਸੀਂ ਕਰੋ ਕੰਮ, ਹਨਾ।
ਵਾਹਿਗੁਰੂ, ਲਓ। ਨਹੀਂ ਨਹੀਂ, thank you, ਸ਼ੁਕਰ ਹੈ
ਅਨਮੋਲ ਭਾਜੀ ਨੇ ਇੰਨਾ ਸਾਥ ਦਿੱਤਾ ਸਾਡਾ ਬਹੁਤ।
ਵਾਹਿਗੁਰੂ। ਵਾਹਿਗੁਰੂ ਬੈਠਾ ਜੀ, ਮਹਾਰਾਜ ਬੈਠੇ ਨੇ ਸਾਰੇ, ਇਹਨਾਂ ਦਾ ਪਿਆਰ, ਕੋਈ ਗੱਲ, ਮਾਲਕ ਕਿਰਪਾ
ਅਸੀਂ ਭਾਜੀ 4 ਸਾਲ ਤੋਂ ਭਟਕਦੇ ਸੀ, ਕਿਸੇ ਨੇ ਸਾਡੀ ਬਾਂਹ ਨਹੀਂ ਫੜੀ।
ਵਾਹਿਗੁਰੂ ਨੇ ਰਸਤਾ ਦਿੱਤਾ ਨਾ ਇੱਧਰ ਦਾ ਤੁਹਾਨੂੰ, ਸਹੀ ਥਾਂ ਤੇ ਤੁਸੀਂ ਆ ਗਏ, ਹਨਾ।
ਕਰੇ। ਬੈਠੋ ਪਲੀਜ਼, ਤੁਸੀਂ ਬੈਠੋ। ਕਈ ਵਾਰੀ ਪੇਸ਼ੈਂਟ ਨਾ ਭਾਜੀ ਇੱਥੇ 1 ਘੰਟਾ ਆਪਣਾ ਗੁਬਾਰ ਕੱਢ ਕੇ ਚੱਲ ਜਾਂਦਾ, ਚਲੋ ਤੁਹਾਡੀ ਭਾਵੇਂ ਹੈਲਪ ਨਹੀਂ ਹੋਈ, ਤੁਸੀਂ ਸੁਣ ਹੀ ਲਈ।
ਕਿਆ ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕਿਸੇ ਕੋਲ ਸੁਣਨ ਦਾ ਵੀ ਅੱਜ ਕੱਲ੍ਹ ਸਮਾਂ ਨਹੀਂ। ਇਹਨਾਂ ਦੀ ਬੇਟੀ ਹੈ ਜੀ, ਇਹਨਾਂ ਦਾ ਲੀਵਰ ਦਾ ਬੇਟਾ, ਇਹਨਾਂ ਦੀ ਬੇਟੀ ਉਹਦਾ ਲੀਵਰ ਬਿਲਕੁਲ ਡੈਮੇਜ ਹੈ ਜੀ 100%, ਤੇ
ਤੇ ਬੇਟਾ ਵੀ
ਉਹ ਅੱਛਾ
ਬਿਲਕੁਲ ਲਾਸਟ ਸਟੇਜ ਤੇ ਹੀ ਹੈ ਜੀ। ਮਤਲਬ ਇੱਕ ਛੋਟਾ ਪੋਤਾ ਵੀ ਇਹਨਾਂ ਦਾ ਅੱਗੋਂ
ਬੇਟਾ ਜੀ, ਬੇਟਾ।
ਬੇਟਾ।
ਬੇਟਾ
ਨਹੀਂ, ਜਿਹੜਾ ਤੁਹਾਡੀ ਬੇਟੀ ਦਾ ਬੇਟਾ ਅੱਗੇ
ਹਾਂ, ਉਹ ਮੈਂਟਲੀ ਪ੍ਰਿਪੇਅਰ ਹੋਤਾ
ਨਹੀਂ, ਉਹਦਾ ਤਾਂ ਦਿਮਾਗ,
ਬੇਟਾ, ਪੋਤਾ ਤੁਹਾਡਾ
ਪੋਤਾ, ਦੋਤਾ, ਦੋਤਾ
ਦੋਤਾ, ਦੋਤਾ, ਹਾਂ,
ਦੋਤਾ।
ਜੀ, ਹਾਂਜੀ। ਤੇ ਬੇਟਾ ਉਹਦੇ ਚੂਲੇ ਖਰਾਬ ਨੇ ਦੋਨੇ।
ਬੇਟੇ ਦੇ ਤਾਂ ਚੂਲੇ ਦੇ ਉਹਦਾ ਆਪਰੇਸ਼ਨ ਹੋਇਆ ਨਾ, ਉਹ ਚੂਲੇ 'ਚ ਪਸ ਪੈ ਗਈ।
ਅੱਛਾ ਜੀ, ਅੱਛਾ ਜੀ।
ਹੁਣ ਉਹ 5 ਮਹੀਨੇ ਹੋ ਗਏ, ਹੁਣ ਉਹ ਪੈਰ ਵੀ ਨਹੀਂ ਥੱਲੇ ਲੱਗਦਾ, ਵਾਕਰ ਨਾਲ ਹੀ।
ਤੇ ਬੇਟੀ ਕਿਵੇਂ ਹੁਣ ਤੁਹਾਡੀ?
ਬੇਟੀ ਤਾਂ ਹਸਪੀਟਲ ਹੀ ਹਫ਼ਤਾ ਹੋ ਗਿਆ।
ਤੇ ਹਸਪੀਟਲ
ਉਹਦੇ ਕੋਲ ਕੌਣ ਆ?
ਬੇਟਾ ਹੈਗਾ ਮੇਰਾ ਵੱਡਾ ਬੇਟਾ।
ਬੇਟਾ ਭੇਜਿਆ ਜੀ।
ਉਹ ਵੀ ਬਿਲਕੁਲ ਲਾਸਟ ਸਟੇਜ ਤੇ ਆ ਭਾਜੀ, ਮਤਲਬ ਲੀਵਰ ਪੂਰਾ ਡੈਮੇਜ ਹੋ ਚੁੱਕਾ, 100% ਡੈਮੇਜ ਭਾਜੀ।
ਲੀਵਰ 100% ਡੈਮੇਜ,
ਮਤਲਬ ਹਰ 2 ਦਿਨ ਬਾਅਦ ਪਾਣੀ ਕਢਾਉਣ ਜਾਣਾ ਪੈਂਦਾ ਭਾਜੀ।
ਹੁਣ ਉਹ ਕਹਿੰਦੇ ਗੁਰਦੇ ਖਰਾਬ ਆ।
ਭਾਜੀ ਐਕਚੁਅਲੀ ਦਰਦ ਦੀਆਂ ਗੋਲੀਆਂ ਖਾ ਖਾ ਕੇ ਅਸਲ 'ਚ ਕੰਮ ਜ਼ਿਆਦਾ ਖਰਾਬ ਹੋ ਜਾਂਦਾ, ਕਿ ਜਿਵੇਂ ਦਰਦ ਹੋਈ ਸਰੀਰ 'ਚ, ਗੋਲੀਆਂ ਲਈ ਗਏ, ਉਹਦੇ ਨਾਲ ਲੀਵਰ ਉੜ ਗਿਆ ਭਾਜੀ, ਲੀਵਰ ਉੜ ਗਿਆ, ਕਿਡਨੀਆਂ ਉੜ ਗਈਆਂ।
ਪੇਨ ਕਿਲਰ ਲਈ ਗਏ, ਹਾਂ।
ਰਾਤੀ ਨੀਂਦ ਨਹੀਂ ਸੀ ਆ ਰਹੀ, ਕਹਿੰਦੇ ਨੀਂਦ ਦੀਆਂ ਗੋਲੀਆਂ ਲਿਆਓ, ਅੰਦਰੋਂ ਕਹਿੰਦੇ ਦੇਣੀਆਂ ਨਹੀਂ। ਬਾਹਰੋਂ 49 ਨੰਬਰ ਦੁਕਾਨ ਤੋਂ ਮੈਂ 3 ਵਜੇ ਜਾ ਕੇ ਗੋਲੀਆਂ ਲੈ ਕੇ ਆਈ ਹਾਂ, ਰਾਤ ਦੇ 3 ਵਜੇ।
ਕੋਈ ਗੱਲ
10-15% ਵੀ ਲੀਵਰ ਡੈਮ ਨਾ ਬਚਿਆ ਹੋਵੇ ਨਾ, ਬੰਦਾ ਸਰਵਾਈਵ ਬਹੁਤ ਸੋਹਣਾ ਕਰ ਜਾਂਦਾ, ਹਨਾ।
ਨਹੀਂ। ਹਾਂਜੀ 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 ਭਾਜੀ, ਉਹ ਐਕਚੁਅਲੀ ਹੁਣ ਤੁਹਾਨੂੰ ਪਤਾ ਹੀ ਹੈ ਕਿ ਜਿਹੜੀ ਲੈਕ ਆਫ ਨੌਲੇਜ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦਾ। ਕੋਈ ਸਮਝਾਉਣ ਵਾਲਾ ਹੈ ਨਹੀਂ, ਕੋਈ ਗਾਈਡ ਕਰਨ ਵਾਲਾ ਹੈ ਨਹੀਂ। ਗਰੀਬ ਬੰਦਾ ਵੈਸੇ ਹੀ ਭਾਜੀ ਬਿਮਾਰੀ ਨੂੰ ਪੇਨ ਕਿਲਰਾਂ ਖਾ ਕੇ ਸਾਰਦਾ, ਕੈਂਸਰ ਵਰਗੀ ਬਿਮਾਰੀ ਨੂੰ ਤਾਂ।
ਅਨਮੋਲ ਭਾਜੀ, ਉਹ ਕਹਿੰਦੇ ਜੀ ਉਹਦੇ ਦੋਨੋਂ ਗੁਰਦੇ 'ਚ ਵੀ ਖਰਾਬ ਨੇ ਦੋਨੇ ਹੀ,
ਗੁਰਦੇ ਗੁਰਦੇ ਖਰਾਬ ਆ।
ਬੇਟੀ ਦੇ ਤੁਹਾਡੀ?
ਹਾਂਜੀ,
ਅੱਛਾ ਜੀ।
ਬੇਟੀ ਦੇ, ਹਾਂਜੀ।
ਕੱਲ੍ਹ ਟੈਸਟ ਹੋਇਆ ਨਾ।
ਤੇ ਲੀਵਰ ਵੀ ਖਰਾਬ ਆ
ਬੇਟਾ ਇਹਨਾਂ ਦੇ ਪੇਸ਼ੈਂਟ ਦੀ ਆਪਣੇ ਹਸਪੀਟਲ ਚੋਂ ਵੀਡੀਓ ਮੰਗਾਈ ਫਟਾਫਟ, ਆਪਣੇ ਮੁੰਡੇ ਨੂੰ ਕੋਈ ਭੇਜੇ।
ਤੇ ਪੇਟ 'ਚ ਪਾਣੀ ਜਾਂਦਾ।
ਅੱਛਾ ਜੀ, ਹੁਣ ਹੋਸ਼ 'ਚ ਹੈ ਵੈਸੇ?
ਤੇ ਹੁਣ ਉਹ ਹੋਸ਼ 'ਚ ਆ ਜੀ।
ਅੱਛਾ ਜੀ,
ਤੇ ਹੁਣ ਉਹ ਕਹਿੰਦੇ ਨੇ ਵੀ ਸਰਜਰੀ ਕਰਨ ਲਈ।
ਅੱਛਾ ਜੀ।
ਉਹ ਕਹਿੰਦੇ ਜਿਹੜੀ ਬਾਥਰੂਮ ਵਾਲੀ ਪਾਈਪ ਆ ਨਾ,
ਸਰਜਰੀ ਤਾਂ ਮਤਲਬ
ਜੀ ਜੀ ਜੀ।
ਉਹ ਕਹਿੰਦੇ ਇਹਦੀ ਬੰਦ ਹੋਈ ਹੋਈ।
ਪਰ ਉਹਦਾ weight ਵੀ ਮੇਰੇ ਖਿਆਲ ਨਾਲ 30-32 ਕਿਲੋ ਹੀ ਰਹਿ ਗਿਆ।
ਘੱਟ ਹੀ ਆ, ਉਹ ਵੀ ਘੱਟ ਹੈ। ਉਹਦਾ ਜਾਣੀ ਜਿਹੜਾ ਸਿਸਟਮ ਆ ਨਾ ਲੇਡੀ ਦਾ ਨਾ ਵੀ ਪਾਰਟਸ ਉਹ ਸਾਰਾ ਚੇਂਜ ਬਾਹਰ ਕੱਢਣ ਨੂੰ ਕਹਿੰਦੇ ਨੇ ਵੀ ਉਹ ਫਿਰ ਉਹ 'ਚ ਹੈ ਤਾਂ ਕੁਛ ਹੈ ਨਹੀਂ।
ਹਾਂਜੀ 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 ਹਾਂਜੀ। ਆਪਰੇਟ ਕਰਾਉਣ ਦੀ ਤਾਂ ਮੇਰੇ ਹਿਸਾਬ ਨਾਲ ਬਣਦੀ ਨਹੀਂ
ਨਹੀਂ ਬਣਦੀ,
ਨਹੀਂ, ਉਹ ਕਹਿੰਦੇ ਕਰਨਾ ਵਾ।
ਆਂਟੀ। 25-26 ਕਿਲੋ ਜਾਂ ਉਹਦਾ ਵਜ਼ਨ ਆ, ਉਹਦੇ ਕੋਲ ਆਪਰੇਟ ਝੇਲਿਆ ਨਹੀਂ ਜਾਣਾ।
ਉਹਦਾ ਬਲੱਡ
ਨਹੀਂ ਚੱਲਿਆ ਜਾਣਾ।
4.5,
HB ਵੀ ਘੱਟ ਹੋਣਾ ਨਾ ਉਹਦਾ।
ਬਹੁਤ ਜ਼ਿਆਦਾ ਭਾਜੀ।
4.5 ਗ੍ਰਾਮ ਆ
ਭਾਜੀ ਇੰਨੀ ਕੁ ਤਾਂ ਬਾਂਹ ਹੈ ਉਹਨਾਂ ਦੀ।
ਉਹੀ ਕਿਹਾ ਨਾ, ਫਿਰ ਉਹ
ਬਲੱਡ ਉਹਦਾ, 4.5 ਗ੍ਰਾਮ।
ਹੁਣ ਚਾਰ ਬੋਤਲਾਂ ਬਲੱਡ ਚੇਂਜ
4.5 ਗ੍ਰਾਮ ਜੋ ਆਪਰੇਟ ਕਿਵੇਂ ਕਰਨਗੇ?
ਨਹੀਂ ਹੋਊਗਾ, ਨਹੀਂ ਹੋਊਗਾ ਉਹ
ਨਹੀਂ ਹੋਏਗਾ।
ਕਹਿੰਦੇ ਜਿਹੜਾ
ਐਕਸਪੈਰੀਮੈਂਟ।
ਚਾਰ ਬੋਤਲਾਂ।
ਪੇਟ 'ਚ
ਇੱਕ ਵਾਰੀ ਦੇਖ ਲਓ ਭਾਜੀ, ਜੇ ਡਾਕਟਰ ਨਾਲ ਤੁਸੀਂ ਪਰਸਨਲੀ ਗੱਲ ਕਰ ਲਓ ਕਿ ਜੇ ਆਪਰੇਟ ਕਰਨ ਦੀ ਸਿਚੁਏਸ਼ਨ ਲੱਗਦੀ ਹੈ ਤਾਂ ਕਰਾ ਲਓ।
ਮੇਰੀ ਗੱਲ ਹੋ ਰਹੀ ਹੈ ਇਹਨਾਂ ਨਾਲ,
ਆਹ ਦੇਖੋ, ਉਹਨਾਂ ਨੇ ਨਾ ਕੈਂਸਲ ਕਰ ਦਿੱਤਾ।
ਇਹਨਾਂ ਨਾਲ ਵੀ ਮੇਰੀ ਗੱਲ ਹੋ ਰਹੀ ਹੈ।
ਇਹਨਾਂ ਦਾ ਤਕਰੀਬਨ ਕਦੋਂ ਤੋਂ ਹੈਲਪ ਲੈ ਰਹੇ ਹੋ ਬਾਪੂ ਜੀ ਤੁਸੀਂ ਆਪਣੇ ਪਰਿਵਾਰ ਦੀ?
ਤਰੀਕ 1.5
ਇਹ ਤਾਂ
1.5 ਸਾਲ ਹੋ।
ਸਾਲ, 2 ਸਾਲ ਹੀ ਹੋ ਗਏ। ਹਾਂ,
ਬੇਟੀ ਦੀ ਤਾਂ 5-6 ਸਾਲ ਹੋ ਚੱਲੇ।
ਨਹੀਂ, ਇੱਥੋਂ
ਹਾਂਜੀ, ਤੁਹਾਡੇ ਕੋਲ ਆਈ।
ਨਹੀਂ, ਇੱਥੇ 1.5 ਸਾਲ ਹੋ ਗਏ। ਨਹੀਂ ਨਹੀਂ,
ਬੇਟੇ ਦੀ ਇਹਨਾਂ 1.5 ਸਾਲ ਹੋ ਗਿਆ, ਬੇਟੇ ਦੀ 1.5 ਸਾਲ ਹੋ ਗਿਆ, ਬੇਟੀ ਦੀ 5 ਸਾਲ ਹੋ ਚੱਲੇ, 5-6 ਸਾਲ।
5 ਸਾਲ ਤੋਂ ਭਾਜੀ ਲਾ ਲਓ ਐਵਰੇਜ ਮਹੀਨੇ ਦਾ ਜੇ 60-65 ਹਜ਼ਾਰ ਰੁਪਏ ਵੀ ਖਰਚਾ ਹੈਗਾ। ਐਂਬੂਲੈਂਸ ਇੱਥੋਂ ਜਾਂਦੀ ਹੈ, 4-5 ਹਜ਼ਾਰ ਉਹ ਲੈਂਦੀ ਹੈ। ਉੱਥੇ ਐਂਬੂਲੈਂਸ ਦੇ ਟੀਕੇ ਲੱਗਣੇ ਨੇ ਭਾਜੀ, 4-5 ਹਜ਼ਾਰ ਦਾ ਉਹ ਟੀਕਾ ਲੱਗਦਾ। ਕੀ ਕੰਮ ਕੀ ਕਰਦੇ ਹੋ ਬਾਪੂ ਜੀ ਤੁਸੀਂ?
ਕੋਈ ਡਰਾਈਵਰੀ ਹੈ ਜੀ।
ਡਰਾਈਵਰੀ ਕਰਦੇ ਆ ਤੇ।
ਬੈਠੋ, ਕੋਈ ਗੱਲ ਨਹੀਂ ਬਾਪੂ ਜੀ, ਕਰਾਨੇ ਤੁਹਾਡੀ ਮਦਦ ਕਰਾਨੇ। ਬੈਠੋ। ਸਤਿ ਸ਼੍ਰੀ ਅਕਾਲ ਬਾਪੂ ਜੀ। ਸਤਿ ਸ਼੍ਰੀ ਅਕਾਲ ਜੀ, ਬੈਠੋ। ਇਹ ਬਾਪੂ ਜੀ ਦਾ ਕੀ ਹੈ ਜੀ?
ਆਂਟੀ ਜੀ ਕਿਡਨੀ ਫੇਲ ਹੋ ਗਈ ਸੀ ਤੇ ਇਹਨਾਂ ਦੇ ਹੋ ਰਹੀ ਹੈ। ਬਾਪੂ ਜੀ ਦਾ, ਹਾਂ, ਬੇਟਾ ਕੋਈ ਵੀ ਨਹੀਂਗਾ, ਘਰ 'ਚ ਇਕੱਲੇ ਰਹਿੰਦੇ ਨੇ, ਬੇਟੀ ਹੈ, ਬੇਟੀ ਨਾਲ ਆਈ।
ਡਾਇਲਸਿਸ। ਅੱਛਾ ਜੀ। ਕੀ ਦਿੱਕਤ ਹੋਈ ਸੀ ਬਾਪੂ ਜੀ ਵਾਈਫ ਨੂੰ ਤੁਹਾਡੇ?
ਵਾਈਫ ਨੂੰ ਬਸ ਇੱਦਾਂ ਗਿਰ ਗਏ ਸੀਗੇ ਇੱਕ ਵਾਰ, ਉਹਦੇ ਬਾਅਦ ਕਿਡਨੀਆਂ ਖਤਮ ਹੋ ਗਈਆਂ ਜੀ।
ਅੱਛਾ ਜੀ। ਅੱਛਾ ਜੀ। ਤੇ ਪਰਿਵਾਰ 'ਚ ਕੌਣ ਕੌਣ ਤੁਹਾਡੇ ਹੋਰ?
ਮੈਂ ਪਰਿਵਾਰ ਮੈਂ ਇਕੱਲਾ ਹੀ ਹਾਂ ਜੀ।
ਬੱਚੇ
ਬੱਚੇ ਇੱਕ ਬੇਟੀ ਹੈ, ਉਹਦੇ ਫਿਰ ਵਿਆਹੀ ਹੈ, ਹੋਰ ਕੋਈ ਮੇਰਾ ਕੋਈ ਉਦੈਪੁਰ ਹੈ।
ਉਹ ਕਿੱਥੇ ਨੇ? ਅੱਛਾ, ਉਦੈਪੁਰ। ਆਉਂਦੇ ਨੇ ਮਿਲਣ ਤੁਹਾਨੂੰ ਕਿ ਨਹੀਂ?
ਉਹ ਆਉਂਦੇ ਆ ਜੀ ਛੁੱਟੀਆਂ।
ਅੱਛਾ ਜੀ। ਬੇਟਾ ਕੋਈ ਹੈ ਨਹੀਂ?
ਨਹੀਂ, ਬੇਟਾ ਕੋਈ ਨਹੀਂ, ਮੇਰਾ ਆਪਣਾ ਆਮਦਨ ਮੈਨੂੰ ਹੈ ਨਹੀਂ ਖਾਣ ਪੀਣ ਦਾ।
ਅੱਛਾ ਜੀ। ਜਿਵੇਂ ਹੁਣ ਹਾਂਜੀ, ਨਹੀਂ ਨਹੀਂ ਨਹੀਂ, ਇਹ ਇਹਨਾਂ ਦੀ ਵਾਈਫ ਹੈ ਬਾਈ, ਇਹਨਾਂ ਦੀ ਬੇਟੀ ਉਦੈਪੁਰ ਵਾਲੀ।
ਇਹ ਜਿਹੜੀ ਉਹ ਬੱਚੀ ਪਹਿਲਾਂ ਜਿਹਦੀ ਗੱਲ ਕਰਦੇ ਸੀ ਆਪਾਂ। ਅੱਛਾ।
ਜਿਵੇਂ ਘਰ ਦੇ ਵਿੱਚ ਬੇਟੀ ਸੀ, ਉਹ ਵਿਆਹੀ ਗਈ, ਫਿਰ ਇਹਨਾਂ ਦੇ ਘਰ ਦੇ ਸਾਰੀ ਇਨਕੁਆਇਰੀ ਕਰਨ ਤੋਂ ਬਾਅਦ ਕੋਈ ਘਰੇ ਸੋਰਸ ਆਫ ਇਨਕਮ ਹੈ ਨਹੀਂ ਇਹਨਾਂ ਦੀ। ਕਦੋਂ ਤੋਂ ਬਾਪੂ ਜੀ ਤੁਹਾਡੀ ਹੈਲਪ ਚੱਲ ਰਹੀ ਇੱਥੋਂ?
3-4 ਮਹੀਨੇ ਹੋ ਗਏ।
3-4 ਮਹੀਨੇ ਤੋਂ। ਕਿੰਨਾ ਖਰਚਾ ਆ ਜਾਂਦਾ ਭਾਜੀ ਆਪਣੀ NGO ਦਾ ਇਹਨਾਂ ਦਾ ਮਹੀਨੇ ਦਾ?
ਡਾਇਲਸਿਸ ਦਾ ਜੀ ਤਿੰਨ।
ਹਫਤੇ 'ਚ ਦੋ ਹੋ ਰਹੇ ਨੇ, ਤਿੰਨ ਹੋ ਰਹੇ ਨੇ? ਦੋ ਹੋ ਰਹੇ। ਹੋਰ ਬਾਪੂ ਜੀ ਸੇਵਾ ਸਾਡੇ ਲਈ ਯਾਰ, ਸਾਡੇ ਵੱਡੇ ਭਰਾ ਇੱਥੇ ਆਏ ਨੇ ਅੱਜ, ਇਹਨਾਂ ਲਈ ਅਰਦਾਸ ਕਰਿਓ।
ਜੀ ਜੀ।
ਇਹ ਸਾਰੇ ਵੀ ਅੱਜ ਸੇਵਾ ਕਰਨ ਆਏ ਨੇ, ਜਿੰਨਾ ਕਰਕੇ ਤੁਹਾਡੀ ਵਾਈਫ ਦਾ ਆਪਰੇਸ਼ਨ ਇਲਾਜ ਚੱਲ ਰਿਹਾ ਸਾਰਾ, ਤੇ ਉਹਨਾਂ ਲਈ ਅਰਦਾਸ ਜ਼ਰੂਰ ਕਰਿਓ। ਜਿਵੇਂ ਸਾਡੇ ਡਾਇਲਸਿਸ ਭਾਜੀ ਪੇਸ਼ੈਂਟ ਨੇ, 100-150 ਸਾਡਾ ਡਾਇਲਸਿਸ ਪੇਸ਼ੈਂਟ ਹੀ ਚੱਲਦਾ, ਤਾਂ ਫਿਰ ਸਾਰਿਆਂ ਦਾ ਹਿਸਾਬ ਆਉਂਦਾ ਕਿ ਕਿਹੜੇ ਡਾਇਲਸਿਸ ਪੇਸ਼ੈਂਟ।
ਡਾਇਲਸਿਸ ਅਲੱਗ-ਅਲੱਗ ਸੈਂਟਰਸ ਵਿੱਚ ਚੱਲਦਾ ਤੁਹਾਡਾ ਜੀ?
ਨਹੀਂ ਨਹੀਂ ਬਾਈ, ਜਿੱਥੇ ਘੱਟ ਪੈਸਿਆਂ ਦੇ ਵਿੱਚ, ਲੁਧਿਆਣੇ 'ਚ ਇੱਕ ਇੱਥੇ ਸੰਸਥਾ ਹੈ, ਉਹ 700-800 ਰੁਪਏ ਦੇ ਵਿੱਚ ਕਈ ਵਾਰ ਡਾਇਲਸਿਸ ਕਰਦੇ ਨੇ, ਜਿੱਥੋਂ ਘੱਟ ਤੇ ਵਧੀਆ ਮੈਡੀਸਨ ਦਾ ਹੋ ਜਾਂਦਾ, ਕਿਉਂਕਿ ਇਹ ਤਾਂ ਸਾਰੀ ਜ਼ਿੰਦਗੀ ਹੀ ਇਲਾਜ ਚੱਲਣਾ ਬਾਈ।
ਹੂੰ
ਹੁਣ ਤਾਂ ਫਿਰ ਸਾਰਾ ਇੱਥੋਂ ਸਾਨੂੰ ਹਿਸਾਬ ਬਣ ਕੇ ਆਉਂਦਾ ਕਿ ਇਹਦੇ ਇੰਨੇ ਪੈਸੇ ਹੋ ਗਏ, ਇਹਦੇ ਇੰਨੇ ਪੈਸੇ ਹੋ ਕੋਈ ਇਹਦਾ ਸੋਲੂਸ਼ਨ ਹੀ ਹੈ ਨਹੀਂ ਬਾਈ।
ਹੂੰ। ਡਾਇਲਸਿਸ ਦਾ ਕੋਈ ਤੋੜ ਨਹੀਂ, ਕੋਈ ਸੋਲੂਸ਼ਨ ਨਹੀਂ।
ਇਹਨਾਂ ਦੀ ਹੁਣ ਕੀ ਮੈਡੀਸਨ ਚੱਲ ਰਹੀ ਹੈ?
ਇਹ ਇੱਕ ਨਸ ਖੁੱਲੀ ਹੈ ਜੀ।
ਡਾਕਟਰ ਅਸ਼ੋਕ ਗੁਪਤਾ ਕੋਲ ਇਹਨਾਂ ਦੀ ਆਪਾਂ ਉਹ ਵੀ ਕਰਾਈ ਸੀਗੀ ਫਾਂਸੀ ਸਰ,
ਅੱਛਾ, ਇਹ ਮੇਰੇ ਖਿਆਲ ਨਾਲ ਆਪਣੇ ਕੋਲ ਆਏ ਵੀ 3-4 ਸਾਲ ਪਹਿਲਾਂ ਸੀ, ਜਦੋਂ ਆਪਾਂ ਉਹ ਹਸਪੀਟਲ ਚੋਂ ਕੱਢੇ ਗਏ ਸੀ, ਉਦੋਂ ਉਸ ਦਿਨ ਹੀ ਆਏ ਨਾ।
ਦੋ ਆਪਰੇਸ਼ਨ, ਸੱਤ,
ਉਦੋਂ ਹੀ ਆਏ ਸੀ।
ਯਾਦਦਾਸ਼ਤ ਵੀ ਦੇਖ ਲਓ ਕਿੱਦਾਂ ਦੀ ਹੈ।
ਤਿੰਨ ਆਪਰੇਸ਼ਨ ਹੋਏ ਜੀ।
ਹਾਂ।
ਹਾਂ ਹਾਂ ਹਾਂ।
ਬੈਠੋ ਜੀ ਬੈਠੋ। ਜਿਵੇਂ ਇਹਨਾਂ ਦੀ ਲੱਤ ਕੱਟੀ ਗਈ ਸੀ ਬਾਈ, ਡਾਕਟਰ ਕਈ ਵਾਰ ਲੱਖ 1.5 ਲੱਖ ਰੁਪਏ ਮੰਗਦੇ ਨੇ।
ਤੇ ਐਕਸੀਡੈਂਟ ਕੇਸ 'ਚ ਜਾਂ ਸ਼ੂਗਰ ਵਗੈਰਾ ਦੀ ਡਾਇਬਟੀਜ਼?
ਇਹ ਨਾ ਭਾਜੀ
ਨਹੀਂ, ਨਸਾਂ ਬਲੋਕ ਹੋ ਗਈ ਸੀ ਮੇਰੀ, ਡਾਇਮੰਡ ਹੋ ਗਈ ਸਾਰੀ ਨਸਾਂ।
ਅੱਛਾ,
ਇਹ ਟਾਂਗਾ ਉਹ ਚਲਾਉਂਦੇ ਸੀ, ਰੇੜਾ ਚਲਾਉਂਦੇ ਸੀ, ਤੇ ਉਹ ਟੱਕ ਲੱਗ ਗਿਆ ਕੋਈ ਨਾ ਕੋਈ, ਵਧੀ ਗਿਆ ਵਧੀ
ਮੈਂ ਰੇੜਾ ਚਲਾਉਂਦਾ ਸੀ, ਰੇੜਾ ਤਿੰਨ ਪਈਆਂ।
ਉਹ ਅੱਛਾ, ਉਦੋਂ ਯਾਰ ਛੋਟੀਆਂ ਛੋਟੀਆਂ ਗੱਲਾਂ ਵੱਡੀਆਂ ਹੋ ਜਾਂਦੀਆਂ ਨਾ ਪ੍ਰੋਬਲਮਸ ਫੇਸ ਹੋ
ਗਿਆ ਵਧੀ ਗਿਆ। ਉਹੀ ਬਾਈ, ਉਹੀ ਅਣਗਹਿਲੀ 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 ਬਾਈ, ਕਿਉਂਕਿ ਉਹ ਛੋਟੀ ਜਿਹੀ ਪੱਟੀ ਦਾ ਪਰਹੇਜ਼ ਕੀਤਾ ਨਹੀਂ, ਉਹ ਅੱਗੋਂ ਦੀ ਅੱਗੇ ਜ਼ਖਮ ਵੱਧ ਗਿਆ ਬਾਈ, ਸ਼ੂਗਰ ਹੋ ਗਈ। ਬੈਠੋ ਬਾਪੂ ਜੀ ਬੈਠੋ।
ਬੰਦਾ ਕੰਮ ਤੋਂ ਵੀ ਰਹਿ ਜਾਂਦਾ।
100% ਭਾਜੀ। ਛੋਟੇ ਛੋਟੇ ਤਿੰਨ ਨਿਆਣੇ ਸੀ ਭਾਜੀ ਇਹਦੇ। ਜਦੋਂ ਆਇਆ ਸੀਗਾ ਕਹਿੰਦਾ ਮੈਂ ਨਹਿਰ 'ਚ ਛਾਲ ਮਾਰਨ ਚੱਲਾਂ, ਤੇ ਮੈਂ ਸੋਚਿਆ ਲਾਸਟ ਵਾਰੀ ਇੱਥੋਂ ਹੋ ਜਾ। ਤਾਂ ਫਿਰ ਸਾਰਾ ਕੁਝ ਡੋਨਰਾਂ ਕਰਕੇ ਹੀ ਹੈ ਭਾਜੀ, ਡੋਨਰ ਆਉਂਦੇ ਨੇ, ਕਿਉਂਕਿ ਰੋਜ਼ ਇੰਨੇ ਪੇਸ਼ੈਂਟਾਂ ਨੂੰ ਰੋਜ਼ ਦੇਖਣਾ।
ਨਹੀਂ ਨਹੀਂ, ਉਹ ਤਾਂ ਫਿਰ ਚਲੋ ਮਹਾਰਾਜ ਆਪ ਹੀ ਰਾਹ ਦੇ ਦਿੰਦੇ ਸਾਰਿਆਂ ਨੂੰ।
ਹਾਂਜੀ ਹਾਂਜੀ ਬਾਪੂ ਜੀ, ਕੌਣ ਹੈ ਪੇਸ਼ੈਂਟ ਤੁਹਾਡੇ?
ਸੀਤਾ ਰਾਣੀ ਜੀ।
ਸੀਤਾ ਰਾਣੀ। ਕੀ ਹੋਇਆ ਬਾਪੂ ਜੀ ਉਹਨਾਂ ਨੂੰ?
ਉਹਨਾਂ ਦੀ ਹਾਰਟ ਦੀ ਪ੍ਰੋਬਲਮ ਜੀ, ਸ਼ੂਗਰ ਤੇ ਹਾਰਟ।
ਅੱਛਾ ਜੀ, ਲਿਆਓ ਲਿਆਓ। ਕਦੋਂ ਤੋਂ ਤੁਸੀਂ ਹੈਲਪ ਲੈ ਰਹੇ ਹੋ ਇੱਥੋਂ?
ਸਾਨੂੰ 3 ਕੁ ਸਾਲ ਦੇ ਵਿੱਚ ਹੋ ਗਿਆ ਹੋਊਗਾ।
3 ਸਾਲ। ਅੱਛਾ ਜੀ, ਦਿਖਾਓ।
ਆਹ ਦਵਾਈ ਖਤਮ ਹੋਈ ਸੀ।
ਜਿਵੇਂ ਹੁਣ ਪੀਜੀਆਈ ਚੰਡੀਗੜ੍ਹ ਦੇ ਵਿੱਚ ਅਸੀਂ ਕੋਸ਼ਿਸ਼ ਕਰੀਦੀ ਬਾਈ ਕਿ ਸਾਰਾ ਨਾ ਟੋਟਲੀ ਅਸੀਂ ਸਰਕਾਰੀ ਇਲਾਜ ਕਰਾਈਏ, ਕਿਉਂਕਿ ਪ੍ਰਾਈਵੇਟ ਤਾਂ ਅਸੀਂ ਅਫੋਰਡ ਨਹੀਂ ਕਰ ਸਕਦੇ। ਪ੍ਰਾਈਵੇਟ ਦੇ ਵਿੱਚ ਜਿਹੜੇ ਵੱਡੇ ਹਸਪਤਾਲ ਨੇ ਭਾਜੀ, ਉਹ ਜ਼ਿਆਦਾਤਰ ਆਪਰੇਟ ਕਹਿ ਦਿੰਦੇ ਨੇ, ਫਿਰ ਉਹਦਾ ਲੱਖ 2 ਲੱਖ ਰੁਪਏ ਖਰਚਾ, ਉਨੀ ਡੋਨੇਸ਼ਨ ਹੈ ਨਹੀਂ, ਐਕਸਟਰਾ ਇਲਾਜ ਦੱਸ।
ਨਾਲੇ ਉਹਨੇ ਐਕਸਟਰਾ ਇਲਾਜ ਵੀ ਦੱਸ ਦੇਣਾ, ਜਿਹਦੀ ਲੋੜ ਨਹੀਂ ਅੱਗੇ ਵੀ ਕਰ ਦੇਣਾ।
ਹਾਂ ਬਟ ਇਹਨਾਂ ਦੀ ਕਿੰਨੇ ਦੀ ਮੈਡੀਸਨ ਆ ਰਹੀ ਹੈ ਮਹੀਨੇ ਦੀ?
5-4 5 ਤੋਂ 6 ਹਜ਼ਾਰ ਰੁਪਏ ਦੀ ਘਰ ਦੀ।
ਬੈਠੋ ਬੈਠੋ ਬਾਪੂ ਜੀ ਬੈਠੋ।
ਠੀਕ ਹੈ।
ਇਹਨਾਂ ਵਾਸਤੇ ਅਰਦਾਸ ਕਰਿਓ ਜੇ ਸਾਰੇ ਮਦਦ ਕਰਨ ਆਏ ਨੇ। ਜਿਹੜੀ ਤੁਹਾਡੀ ਦਵਾਈ ਇੰਨੇ ਮਹੀਨਿਆਂ ਤੋਂ ਆ ਰਹੀ ਹੈ, ਇਹਨਾਂ ਦੀ ਬਦੌਲਤ ਹੀ ਆ ਰਹੀ ਸਾਰਿਆਂ ਦੀ। ਬੈਠੋ। ਇੱਕ ਪੇਸ਼ੈਂਟ ਜਿਨ੍ਹਾਂ ਦਾ ਬੱਚਾ ਸੀਰੀਅਸ ਸੀ 8 ਸਾਲ ਦਾ ਬੇਟਾ, ਉਹ ਆਏ ਨਹੀਂ?
ਨਮਸਤੇ ਜੀ।
ਔਰਿਸਨ ਵਾਲੇ ਜਿਨ੍ਹਾਂ ਦੀ ਬੱਚੀ ਬੇਟੀ ਸੀਰੀਅਸ ਸੀਗੀ। ਪੇਸ਼ੈਂਟ ਕੀ ਲੱਗਦੇ ਇਹਨਾਂ ਦੇ?
ਇਹ ਆਪ ਹੀ ਆ।
ਅੱਛਾ, ਪੇਸ਼ੈਂਟ ਆਪ ਆਪ ਹੀ ਹੋ।
हाँ जी, मैं आई हूँ।
ਤੁਹਾਡਾ ਚੱਲ ਰਿਹਾ ਡਾਇਲਿਸਿਸ?
ਬਾਈ ਮਿਲ ਕੇ ਲੱਗਿਆ ਤੁਹਾਨੂੰ ਬਾਈ ਆਪ ਹੀ ਨੇ।
ਅੱਛਾ
कब से चल रहे हैं आपके डायलिसिस?
यहाँ से मुझे पिछली गर्मियों से स्टार्ट करवाया यहाँ।
पिछली गर्मियों से।
हाँ जी, ठंड आ गई।
कौन कौन आपकी फैमिली में?
मैं, मेरा हस्बैंड, मेरा 4 साल का है।
अच्छा, कोई दिक्कत तो नहीं है?
बेबी बेबी हुआ था जब प्रॉब्लम हुई।
बेबी के बाद तो डॉक्टर ने बताया कि बेबी के बाद किडनियाँ खराब हो गई।
ये मेरे सिविल में केस बिगड़ गया था, यहाँ का सिविल है ना, वहाँ पे।
अच्छा, अभी ठीक हो आप? अभी कितने डायलिसिस चल रहे हैं आपके?
मैं हफ्ते में एक।
हफ्ते में एक।
हाँ जी।
ਇਹਨਾਂ ਦਾ ਭਾਜੀ ਬੇਟਾ ਸੀ 18 ਸਾਲ ਦਾ, ਬਿਲਕੁਲ ਡੈਥ ਬੈੱਡ ਬਾਈ, ਜਿਵੇਂ ਆਪਾਂ ਕਹਿੰਦੇ ਕਿ ਇੱਥੇ ਆਇਆ, ਉਹਦਾ ਮਤਲਬ 18 ਸਾਲ ਦੇ ਮੁੰਡੇ ਦਾ ਭਾਜੀ 18-19 ਕਿਲੋ ਵਜ਼ਨ ਹੋਏਗਾ, ਐਡਾ
ਅੱਛਾ ਜੀ। ਅੱਛਾ।
14 ਕਿਲੋ।
ਮਤਲਬ ਬੁਰਾ ਹਾਲ ਭਾਜੀ, ਪਿਓ ਸ਼ਰਾਬੀ, ਪੁੱਛਦਾ ਨਹੀਂ, ਮਤਲਬ ਬਿਲਕੁਲ ਡੈਥ ਬੈੱਡ ਭਾਜੀ। ਸਾਨੂੰ ਵੀ ਦੇਖ ਕੇ ਰੂਹ ਕੰਬ ਰਹੀ ਸੀ ਕਿ ਇਹਦੀ ਰਾਤ ਨਿਕਲ ਜਾਵੇ, ਰਾਤ ਨਿਕਲ ਜਾਵੇ, ਪਰ ਇਹ ਧੰਨ ਜਿਗਰ ਹੈ ਮਾਂ ਦਾ, ਉਹਨਾਂ ਨੂੰ ਲੈ ਕੇ ਭੱਜੇ ਫਟਾਫਟ ਫਰੀਦਕੋਟ, ਉੱਥੇ 2 ਮਹੀਨੇ ਐਡਮਿਟ ਰਹੇ, ਕਿਉਂਕਿ ਪਿਓ ਬਿਲਕੁਲ ਹੀ ਹੱਥ ਖੜੇ ਕਰ ਗਿਆ।
ਅੱਛਾ ਜੀ,
ਫਿਰ ਹੁਣ ਬਿਲਕੁਲ ਬੱਚਾ ਤੰਦਰੁਸਤ ਹੈ ਬਈ, ਥੋੜ੍ਹਾ ਜਿਹਾ ਮੈਂਟਲੀ ਠੀਕ ਨਹੀਂ, ਸਪੈਸ਼ਲੀ ਬਲੈਸਡ ਬੱਚਾ ਹੈ, ਤੇ ਹੁਣ ਬਿਲਕੁਲ ਠੀਕ ਹੈ, ਤੇ ਦਵਾਈ ਚੱਲਦੀ ਉਹਦੀ ਹਰ ਮਹੀਨੇ।
ਅੱਛਾ ਜੀ।
4 ਮਹੀਨੇ 4 ਮਹੀਨੇ।
ਉਹਦਾ ਸਿਹਤ ਠੀਕ ਹੈ ਹੁਣ ਉਹਦੀ, ਹੈ ਨਾ ਜੀ?
ਹਾਂਜੀ ਹਾਂਜੀ। ਬਹੁਤ ਇਹਨਾਂ ਦੀ ਮੰਮੀ ਸੰਨੀ ਦਿੱਤੀ ਉਹਨਾਂ ਦੀ,
ਬਹੁਤ ਜ਼ਿਆਦਾ ਬੁਰਾ ਹਾਲ ਸੀ।
ਵਾਹ ਵਾਹ,
ਜਿਹੜਾ ਸਾਡੀ ਰੋਟੀ ਇੱਥੋਂ ਚੱਲ ਪਈ, ਨਾਲੇ ਮੇਰਾ ਬੱਚਾ ਠੀਕ ਹੋ।
ਵਾਹਿਗੁਰੂ ਮਹਾਰਾਜ ਅੱਗੇ ਅਰਦਾਸ ਕਰ ਸਰਬੱਤ ਦੇ ਭਲੇ ਦੀ।
ਉਹੀ ਕਰਦੇ ਆ ਜੀ, ਪਰ ਉਹਨਾਂ ਨੇ ਅੱਗੋਂ ਫਿਰ ਆਪਣਾ ਰੂਪ ਲਾਇਆ ਹੁੰਦਾ।
ਵਾਹਿਗੁਰੂ ਵਾਹਿਗੁਰੂ
ਸਾਡੇ ਲਈ ਤਾਂ ਹੁਣ ਇਹੀ ਰੱਬ
ਉਹੀ ਕਹਿ ਰਹੇ ਆ ਜੀ।
ਵਾਹਿਗੁਰੂ ਵਾਹਿਗੁਰੂ। ਮਾਲਕ ਬੈਠਾ ਬੈਠਾ।
ਜਮਾਂ ਹੀ ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀ ਮੇਰੇ ਬੱਚੇ ਨੂੰ, ਇਹੀ ਰੱਬ ਬਣ ਕੇ ਮੈਨੂੰ ਟੱਕਰੇ ਆ।
ਆ ਇਹਨਾਂ ਦੀ ਇਹਦੀ ਭਰਾ ਵਾਸਤੇ ਆਉਂਦੇ, ਡਾਇਲਸਿਸ ਹੁੰਦੇ ਆ।
ਵਰਨਾ ਇਸ ਉਮਰ 'ਚ ਮੁੰਡੇ ਤੁਹਾਨੂੰ ਇੱਦਾਂ ਬੈਠੇ ਥੋੜ੍ਹਾ ਮਿਲਦੇ ਨੇ ਜੀ, ਕੁਦਰਤ ਆਪ ਲਾਉਂਦੀ ਹੈ ਨਾ।
ਸਾਡੇ ਆਈਡਲ ਤੁਸੀਂ ਹੋ ਨਾ ਬਾਈ, ਸਾਡੇ ਆਈਡਲ ਤੁਸੀਂ ਹੋ।
ਨਹੀਂ ਨਹੀਂ ਮੇਰਾ, God bless, God bless.
ਸਾਰੇ ਡਾਕਟਰਾਂ ਨੇ ਜਵਾਬ ਦੇ
ਇਹ ਬਾਈ ਇਹਨਾਂ ਦੇ ਬ੍ਰਦਰ ਨੇ, ਇਹਨਾਂ ਦੇ ਡਾਇਲਸਿਸ ਚੱਲਦੇ ਨੇ ਇੱਥੋਂ, ਤੇ ਜਿੰਨੇ ਵੀ ਡਾਇਲਸਿਸ ਪੇਸ਼ੈਂਟ ਨੇ ਫਿਰ ਉਹ ਪੱਕੇ ਅਡਾਪਟ ਕੀਤੇ ਹੋਏ ਨੇ ਬਾਈ, ਕਿਉਂਕਿ ਉਹਦਾ ਮੰਥਲੀ ਖਰਚਾ ਬਹੁਤ ਜ਼ਿਆਦਾ, ਵਨ ਟਾਈਮ ਹੈਲਪ ਨਾ ਹੋਣਾ ਨਹੀਂ।
ਅੱਛਾ ਜੀ, ਹਾਂ। ਹੂੰ ਹੂੰ ਬਿਨਾਂ ਮੰਥਲੀ ਹੈਗਾ। ਹਾਂ,
ਭਾਜੀ ਨੂੰ ਜਾਣਦੇ ਹੋ? ਵਾਹ ਜੀ ਵਾਹ, ਅਰਦਾਸ ਕਰਿਓ।
ਡਾਇਲਸਿਸ ਵਾਲਾ ਬੰਦਾ ਤੇ ਬੜਾ ਭਾਜੀ, ਇਹ ਵੀ ਪੁੰਨ ਦਾ ਕੰਮ ਹੈ ਯਾਰ, ਬਹੁਤ ਵੱਡਾ ਪੁੰਨ ਦਾ ਕੰਮ ਹੈ।
ਬਹੁਤ ਜ਼ਿਆਦਾ
ਦੇਖੋ, ਡਾਇਲਿਸਿਸ ਅਫੋਰਡ ਹੀ ਨਹੀਂ ਕਰਦੀ ਜਨਤਾ।
9 ਮਹੀਨੇ ਹੋਏ।
ਭਾਜੀ, ਮੰਥਲੀ 40-40 ਹਜ਼ਾਰ ਰੁਪਏ ਦਾ ਖਰਚਾ ਭਾਜੀ, ਐਲਬਮ ਦੇ ਟੀਕੇ ਹੀ ਨਹੀਂ ਮਾਣ ਭਾਜੀ
ਸਾਨੂੰ ਤਾਂ ਇਹ ਵੀ ਨਹੀਂ ਪਤਾ ਜੀ ਕੀ ਹੁੰਦਾ ਕੀ ਨਹੀਂ, ਇਹਨਾਂ ਨੇ ਕੀਤਾ ਜਿਹੜਾ।
ਮੰਥਲੀ, ਕਿਉਂਕਿ ਭਾਜੀ ਰੋਜ਼ ਰੋਟੀ ਖਾਓ ਨਾ ਖਾਓ ਡਾਇਲਸਿਸ ਕਰਾਉਣਾ ਹੀ ਪੈਣਾ।
ਉਹ ਡਾਇਲਿਸਿਸ ਤੋਂ ਬਿਨਾਂ ਤਾਂ
ਹਾਂ, ਔਰ ਉੱਤੋਂ ਪ੍ਰੋਬਲਮ ਵੱਧ ਇੰਨੀ ਜ਼ਿਆਦਾ ਰਹੀ ਹੈ ਭਾਜੀ ਕਿ ਮੁੱਦੇ ਹੋਰ ਨੇ ਵਧਣ ਵਾਲੇ, ਪਰ ਜਿਹੜਾ ਗਰਾਊਂਡ ਤੇ ਅਸਲ 'ਚ ਕਾਉਂਸਲਿੰਗ ਦੀ ਦਿੱਕਤ ਹੈ।
ਉਹਨਾਂ ਜਿੰਨਾ ਡਾਇਲਿਸਿਸ ਜ਼ਿਆਦਾ ਹੁੰਦਾ, ਤੁਹਾਡਾ ਇਮਿਊਨਿਟੀ ਉਨੀ ਘੱਟ ਜਾਂਦੀ ਹੈ, ਬਾਕੀ ਬਹੁਤ ਕੌਨਸ਼ੀਅਸ ਰਹਿਣਾ ਪੈਂਦਾ।
100% ਭਾਜੀ, 100% ਭਾਜੀ, 24 ਘੰਟੇ ਭਾਜੀ ਪੇਸ਼ੈਂਟ ਦੇ ਦਿਮਾਗ 'ਚ ਚੱਲਦਾ ਹੀ ਇਹੀ ਹੈ ਡਾਇਲਸਿਸ, ਕੋਈ ਕੰਮ ਨਹੀਂ ਦੇਖੋ ਭਾਜੀ ਕਰ ਸਕਦੇ।
ਹੂੰ ਹੂੰ
ਸਾਡੇ ਕੋਲ ਬੱਚੇ ਛੋਟੇ ਛੋਟੇ ਬਹੁਤ ਨੇ ਭਾਜੀ ਡਾਇਲਸਿਸ ਵਾਲੇ, ਠੰਡ ਕਰਕੇ ਕਈ ਵਾਰ ਅਸੀਂ ਉਹਨਾਂ ਨੂੰ ਮਨਾ ਕਰਦੇ ਹਾਂ ਕਿ ਤੁਸੀਂ ਨਾ ਆਓ, ਪਰ ਬਹੁਤ ਜ਼ਿਆਦਾ ਪੇਸ਼ੈਂਟਸ ਨੇ ਜਿਹੜੇ ਡਾਇਲਸਿਸ ਵਾਲੇ ਨਹੀਂ ਕਰ ਪਾਉਂਦੇ।
ਹੂੰ
ਬੈਠੋ ਬਾਪੂ ਜੀ ਬੈਠੋ, ਅਰਦਾਸ ਕਰਿਓ ਇਹਨਾਂ ਵਾਸਤੇ, ਸਾਰਿਆਂ ਵਾਸਤੇ, ਸਰਬੱਤ ਦੇ ਭਲੇ ਲਈ ਅਰਦਾਸ ਕਰੋ।
ਮੈਂ ਸਾਰਿਆਂ ਵਾਸਤੇ ਜੀ, ਸਰਬੱਤ ਦੇ ਭਲੇ ਦੀ ਹੁੰਦੀ ਅਰਦਾਸ।
ਵਾਹਿਗੁਰੂ। ਬੈਠੋ। ਕੀ ਹੋਇਆ ਜੀ ਦੱਸੋ ਤੁਹਾਡੇ ਪੇਸ਼ੈਂਟ ਨੂੰ?
ਲੱਤਾਂ ਖੜੀਆਂ ਸੀਗੀਆਂ।
ਲੱਤਾਂ ਖੜੀਆਂ ਨੇ।
ਅੱਛਾ ਜੀ, ਕਿੰਨੀ ਉਮਰ ਬੇਟੇ ਦੀ?
ਹਾਂਜੀ, ਹੁਣ ਤਾਂ ਪੂਰੀ ਬੋਡੀ ਖੜ ਗਈ ਉਹਦੀ।
ਉਮਰ ਕਿੰਨੀ ਬੱਚੇ ਦੀ ਤੁਹਾਡੇ?
27 ਸਾਲ ਦਾ।
27 ਸਾਲ। ਤੁਹਾਡਾ ਬੇਟਾ?
ਹਾਂਜੀ।
ਐਕਸੀਡੈਂਟ ਵਗੈਰਾ ਹੋਇਆ ਸੀ ਜੀ?
ਨਹੀਂ ਨਹੀਂ, ਪਤਾ ਨਹੀਂ ਕੀ ਹੋ ਗਿਆ ਉਹਨੂੰ।
ਦੌਰਾ ਹੀ ਪੈ ਗਿਆ।
ਸਵੇਰੇ ਵੀ ਸਿਵਲ ਭਾਜੀ ਬੈਠਦੀ ਟੀਮ ਕਿ ਚਲੋ ਗਰੀਬ ਬੰਦਾ ਕੋਈ 100-200 ਰੁਪਏ ਦੇ ਐਕਸਰੇ, 300 ਰੁਪਏ ਦੇ ਐਕਸਰੇ।
ਅੱਛਾ,
ਇਹ ਵੀ ਆਂਟੀ ਅੰਕਲ ਦੋਨੋਂ ਹੈਲਪ ਲੈ ਰਹੇ ਜੀ 8-9 ਮਹੀਨੇ ਤੋਂ।
ਅੱਛਾ ਜੀ,
ਮੇਰੀ ਵਾਈਫ ਦਾ ਚੂਲਾ ਟੁੱਟ ਗਿਆ ਸੀ ਜੀ, ਇਹਨਾਂ ਨੇ ਸਭ ਕੁਝ
30-40 ਹਜ਼ਾਰ ਦੀ ਦਵਾਈ ਜਾ ਚੁੱਕੀ।
ਵਾਹਿਗੁਰੂ ਵਾਹਿਗੁਰੂ, ਬਾਬਾ ਕਰਾ ਰਿਹਾ, ਅਰਦਾਸ ਕਰਿਓ।
ਬਸ ਇਹਨਾਂ ਨੂੰ ਦੁਆਵਾਂ ਦਿਆ ਕਰੋ ਔਰ ਇਹਨਾਂ ਦੇ ਨਾਂ
ਜਾਣਦੇ ਹੋ ਭਾਜੀ ਨੂੰ?
ਜਿੰਨਾ ਜੀ ਜਿੰਨਾ
ਦੀ ਰੋਜ਼ ਸਵੇਰੇ ਅਰਦਾਸ, ਇਹਨਾਂ ਦੀ ਚੜ੍ਹਦੀ ਕਲਾ ਦੀ, ਲੰਮੀ ਉਮਰ ਦੀ, ਕਿ ਪਤਾ
ਵਾਹਿਗੁਰੂ, ਸਭ ਲਈ ਅਰਦਾਸ ਕਰੋ,
ਹੋਏਗਾ ਸਭ ਕੁਝ ਹੋਏਗਾ ਜੀ, ਇਹ ਸੱਚੇ ਹੈ ਜੀ।
ਨਹੀਂ ਉੱਥੇ ਪਤਾ ਨਹੀਂ ਇਹਨਾਂ ਦੀ ਕਿਹਦੇ ਕਿਹਦੇ ਅਜੇ।
ਸਭ ਲਈ ਅਰਦਾਸ ਕਰੋ।
ਨਾ ਮੇਰੀ ਬਾਂਹ ਦੇਖੋ, ਇਹ ਬਾਂਹ ਕੰਮ ਨਹੀਂ ਕਰਦੀ ਜੀ, ਸਿਰ 'ਚ ਪੱਤੀ ਵੱਜ ਗਈ ਸੀ ਨਾ, ਆਹ ਲੱਤ ਕੰਮ ਕਰਦੀ ਹੈ।
ਹਾਂਜੀ,
ਆ ਇਹਨਾਂ ਦੇ ਘਰ ਨੇ ਬਾਈ, ਘਰ ਦੇ ਹਾਲਾਤ ਦੇਖੋ ਬਾਈ,
ਓਹੋ ਹੋ ਹੋ, ਅੱਛਾ
ਬਹੁਤ ਭਾਜੀ ਘਰ ਦੇ ਵਿੱਚ ਬਹੁਤ ਗਰੀਬੀ ਹੈ ਜੀ।
ਦੇਖੋ ਬਾਈ ਬਾਥਰੂਮ ਵੀ ਹੈ ਨਹੀਂ ਆ। ਬਾਥਰੂਮ ਦੇਖੋ ਕਿਵੇਂ ਬਣਾਇਆ ਹੋਇਆ ਭਾਜੀ,
ਯਾਰ,
ਆਹ ਬਾਥਰੂਮ, ਆਹ ਗੇਟ ਆ ਭਾਜੀ ਇਹਨਾਂ ਦੇ ਘਰ ਦਾ।
ਉਹ
ਇਹ ਘਰ 'ਚ ਤੁਹਾਨੂੰ ਕਿੱਦਾਂ ਲੱਗਦਾ ਭਾਜੀ, ਪਾਣੀ ਕਿੱਦਾਂ ਰੋਕਦੇ ਹੋਣੇ ਆ? ਬਾਥਰੂਮ ਦੇਖ ਲਓ ਭਾਜੀ ਇਹਨਾਂ ਦਾ।
ਹਾਏ ਹਾਏ ਹਾਏ,
ਇਹ ਬਾਪੂ ਖੜਾ, ਇਲਾਜ ਜੋਗੇ ਪੈਸੇ ਨਹੀਂ, ਗੰਦਗੀ ਦੇਖੋ ਭਾਈ, ਉਹ ਬਾਥਰੂਮ ਦੇਖੋ ਭਾਈ, ਦੁਬਾਰਾ ਹੀ ਹੈ ਨਹੀਂ, ਗੇਟ ਹੀ ਹੈ ਨਹੀਂ।
ਗੇਟ ਹੀ ਹੈ ਨਹੀਂ, ਓਏ ਹੋਏ।
ਕਿੱਥੋਂ ਇਹ ਭਾਜੀ ਇਲਾਜ ਕਰਾਉਣਗੇ ਲੱਖਾਂ ਦਾ? ਚੂਲੇ ਖਰਾਬ ਹੋ ਗਏ, ਘਰੇ ਕੋਈ ਔਲਾਦ ਹੈ ਨਹੀਂ।
ਔਰ ਇਹਨਾਂ ਦੇ ਵੀ ਡਾਕਟਰ ਪੈਸੇ ਖਾ ਜਾਂਦੇ ਆ।
ਦੇਖੋ ਦੇਖੋ ਭਾਜੀ ਬਾਥਰੂਮ ਦੇ ਹਾਲਾਤ।
ਓਏ ਹੋਏ ਹੋਏ।
ਮਤਲਬ ਅਸੀਂ ਪੇਸ਼ੈਂਟ ਦੇ ਨਾ ਭਾਜੀ ਮਤਲਬ ਜੜ ਤੱਕ ਜਾਂਦੇ ਆ ਯਾਰ, ਛੱਤ ਡਿੱਗਣ ਵਾਲੀ ਹੋਵੇ ਪਈ,
ਅਸੀਂ ਉਹਦੇ ਕੋਲ ਇਨਸਾਨ ਬਚਾਉਣ ਜਾਂਦੇ ਜਿਹਦੇ ਕੋਲ ਇਨਸਾਨੀਅਤ ਹੀ ਮਰੀ ਹੋਈ ਹੈ, ਮਰੀ ਹੋਈ ਉਹਦੀ।
ਇਨਸਾਨੀਅਤ ਹੈ ਨਹੀਂ ਭਾਜੀ। ਇੱਦਾਂ ਇੱਦਾਂ ਦੇ ਕੇਸ ਆਉਂਦੇ ਨੇ, ਕਈ ਵਾਰ ਆਪਣਾ ਵੀ ਉੱਥੋਂ ਕੁਰਸੀ ਤੋਂ ਉੱਠਣ ਦਾ ਮਨ ਕਰਦਾ ਯਾਰ ਛੱਡ ਯਾਰ।
ਹੂੰ
ਕਈ ਵਾਰੀ ਕੋਈ ਡੋਨਰ 5000 ਦੇਣ ਆਉਂਦਾ ਬਾਈ, ਉਹ 50 ਦੇ ਕੇ ਜਾਂਦਾ, ਕਹਿੰਦਾ ਭਰਾਵਾ ਇਹ ਤਾਂ ਕੁਛ ਸੋਚਿਆ ਹੀ ਨਹੀਂ ਸੀ ਇੰਨਾ ਕੁਛ, ਕੀ ਇੱਥੇ ਇੰਨਾ ਬੁਰਾ ਹਾਲ ਹੈ ਬਾਈ।
ਹੂੰ
5-500 ਰੁਪਏ ਦੇ ਪਿੱਛੇ ਕਈ ਵਾਰ ਮਰੀਜ਼ ਰਹਿ ਜਾਂਦਾ ਬਾਈ, 500 ਰੁਪਏ ਦੇ ਪਿੱਛੇ।
ਹੂੰ
ਹੁਣ ਕੱਲ੍ਹ ਇੱਕ ਬੱਚਾ ਐਕਸਪਾਇਰ ਹੋ ਗਿਆ ਵੀ, ਮੈਂ ਤੁਹਾਨੂੰ ਮਿਲਵਾਉਣਾ ਸੀ, ਉਹ ਵਿਚਾਰਾ 8 ਸਾਲ ਦਾ ਬੱਚਾ ਬਾਈ, ਮਾਂ ਕੱਢੇ ਹਾੜੇ, ਉਹ ਵਿਚਾਰੀ ਇੱਕੋ ਬੇਟੀ ਉਹਦੀ ਬਾਈ, 8-9 ਸਾਲ ਦੀ, ਬ੍ਰੇਨ ਹੈਮਰੇਜ ਹੋ ਗਿਆ ਬਾਈ।
ਹੂੰ ਕੀ ਡਿਜ਼ੀਜ਼ ਕੀ ਸੀ? ਓਹੋ,
ਡਾਕਟਰ ਕੋਲ ਲੇਟ ਆਏ, 2 ਦਿਨ ਤੋਂ ਵਿਚਾਰੇ ਉਹਨਾਂ ਦੀ ਹੈਲਪ ਚੱਲ ਰਹੀ ਸੀ। ਅੱਜ ਬੁਲਾਉਣਾ ਸੀ ਉਹਨਾਂ ਨੂੰ ਕਿ ਹੋਰ ਉਹਨਾਂ ਦੀ ਵੀਡੀਓ ਪਾਈ ਸੀ ਤਾਂ ਹੋਰ ਡੋਨਰ ਆ ਗਏ ਕਿ ਇਹਨਾਂ ਦੀ ਹੈਲਪ ਕਰ ਦਿਓ।
ਹੂੰ
ਉਹ ਵਿਚਾਰੀ ਅੱਜ ਪੂਰੀ ਹੋਈ ਹੋ ਗਈ ਬੱਚੀ ਬਾਈ। ਬੜੇ ਬੜੇ ਤਰ੍ਹਾਂ ਦੇ ਭਾਜੀ ਕੇਸ ਨੇ ਮਤਲਬ ਜਿਨ੍ਹਾਂ ਦਾ ਹੈ ਹੀ ਨਹੀਂ।
ਓਹੋ, ਇਹ ਬ੍ਰੇਨ ਹੈਮਰੇਜ ਹੋ ਗਿਆ ਸੀ।
ਇਹਨਾਂ ਦੀ ਹਜੇ ਕੱਲ੍ਹ ਬ੍ਰੇਨ ਹੈਮਰੇਜ ਹੋ ਗਿਆ ਵੀ ਵੈਂਟੀਲੇਟਰ 'ਤੇ ਚਲੀ ਗਈ, ਇਲਾਜ ਕਰਾਉਣ ਜੋਗੇ ਪੈਸੇ ਨਹੀਂ। 21,000 ਰੁਪਏ ਇੱਕ ਦਿਨ 'ਚ ਉੜ ਗਿਆ ਸੀ ਬਾਈ। ਕਈ ਵਾਰੀ ਨਾ ਭਾਜੀ ਸੱਚੀ ਕੋਈ ਪੇਸ਼ੈਂਟ ਇੰਨੀ ਲੇਟ ਆਉਂਦਾ ਨਾ ਵਿਚਾਰਾ, ਜਿਵੇਂ ਬਹੁਤ ਹਾਲਾਤ ਜਦੋਂ ਬਹੁਤ ਜ਼ਿਆਦਾ ਬੱਤਰ ਹੋ ਜਾਂਦੇ ਨੇ ਉਦੋਂ ਆਉਂਦੇ ਨੇ। ਇਕੱਲੇ ਇਕੱਲੇ ਪੇਸ਼ੈਂਟ ਦੀ ਭਾਜੀ ਘਰ ਦੀ ਇਨਕੁਆਇਰੀ ਹੁੰਦੀ ਹੈ।
ਹੂੰ
ਇਹ ਕਹਾਂ ਪਰ ਘਰ ਪਰ ਹੀ ਹੈ ਪੇਸ਼ੈਂਟ?
घर पे लेके आ गया इसको बाहर लेके जाने।
ਕਿਉਂ?
ਕੀ ਹੋਇਆ ਇੱਥੇ ਤੋਂ
ਪਾਈਪ ਲੱਗੀ ਹੋਈ ਆਕਸੀਜਨ ਵਾਲੀ।
ਹੂੰ
अंदर में इन्फेक्शन हो गया।
क्या हुआ क्या इनको?
नहीं, अंदर पेट में जहाँ लेके यहाँ।
इसको कहाँ पे अभी दाखिल? पथरी के बाद पेट में बाथरूम लेटरिन में जाते हैं।
ਕੋਈ ਬਾਤ ਨਾ, ਰਿਪੋਰਟ ਦਿਖਾਓ। ਮਤਲਬ ਜੇ ਇੱਕ ਕਾਉਂਸਲਿੰਗ ਸੈਂਟਰ ਹੀ ਖੁੱਲ੍ਹ ਜਾਵੇ ਨਾ ਬਈ ਪੰਜਾਬ 'ਚ, ਇਕੱਲਾ ਕਾਉਂਸਲਿੰਗ ਸੈਂਟਰ, ਮਤਲਬ 8-10 ਵਲੰਟੀਅਰ ਬੈਠੇ ਹੋਣ ਤੇ ਕਹਿਣ ਲਿਆਓ ਮੈਡੀਕਲੀ ਕੀ ਕੀ ਹੈਲਪ ਚਾਹੀਦੀ। ਭਾਜੀ ਇਹ ਸਾਡੇ ਭਾਜੀ ਪਾਣੀਪਤ ਤੋਂ ਸਪੈਸ਼ਲ ਹੈਲਪ ਕਰਨ ਆਉਂਦੇ ਨੇ ਹਰ ਮਹੀਨੇ, ਹਰ ਮਹੀਨੇ ਬਿਨ ਨਾਗਾ ਆਪਣੇ ਬੇਟੇ ਨੂੰ ਲੈ ਕੇ ਸ਼ਾਹਬਾਦ ਤੋਂ।
ਵਾਹ ਵਾਹ ਵਾਹ, ਗ੍ਰੇਟ ਪੈਸੇ ਮਹਾਰਾਜ। ਵਾਹਿਗੁਰੂ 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 ਵਾਹਿਗੁਰੂ।
ਬੈਠੋ। ਇਹ ਸਾਡੇ ਕੱਟੜ ਡੋਨਰ ਨੇ ਭਾਜੀ, ਕੱਟੜ ਡੋਨਰ।
ਵਾਹ ਵਾਹ ਵਾਹ।
ਮਤਲਬ ਰਾਤ ਨੂੰ 2 ਵਜੇ ਵੀ ਫੋਨ ਕਰ ਦੋ ਨਾ ਭਾਜੀ ਯਾਰ ਤੇ ਹੈਲਪ ਚਾਹੀਦੀ ਹੈ, ਗੱਡੀ ਚੱਕ ਕੇ, ਕੋਈ ਧੁੰਦ ਨਹੀਂ ਕੋਈ ਹਨੇਰੀ।
31 ਦਸੰਬਰ।
ਭਾਈ ਡਾਕਟਰ ਨੇ ਖੜੇ ਪੈਰ 3 ਲੱਖ ਰੁਪਏ ਮੰਗ ਲਿਆ ਜੀ, ਆਂਤੜੀ ਦਾ ਆਪਰੇਸ਼ਨ ਹੋਣਾ, 3 ਲੱਖ ਰੁਪਏ, 4 ਲੱਖ ਰੁਪਏ।
4 ਲੱਖ।
ਕੀ ਕੰਮ ਕਰਦੇ ਅੰਕਲ ਤੁਸੀਂ?
ਮੈਂ ਟੇਲਰਿੰਗ ਦਾ ਕੰਮ ਕਰਦਾ ਜੀ।
ਕਿੰਨਾ ਕਮਾ ਲੈਂਦੇ ਹੋ ਅੰਕਲ ਮਹੀਨੇ ਦਾ?
ਮਹੀਨੇ ਦਾ ਨਹੀਂ, ਮੇਰੇ ਡੇਲੀ ਬੇਸ 'ਤੇ ਜਿੱਦਾਂ ਮੁਹੱਲੇ ਦੇ ਵਿੱਚ ਗਾਹਕ ਬਣੇ ਹੋਏ ਆ, ਉਹੀ ਮੈਂ ਕਮਾ ਮੈਂ 300-400 ਰੁਪਈਆ ਆ ਜਾਂਦਾ।
ਕਿੰਨੇ ਕਮਾ ਲੈਂਦੇ ਹੋ?
ਉਹ ਮੇਰਾ ਰਾਈਟ ਹੈਂਡ ਦਾ ਪੈਰ ਕੱਟਿਆ ਗਿਆ।
ਭਾਜੀ ਤੁਸੀਂ ਸੋਚੋ 400 ਰੁਪਏ ਕਮਾਉਣ ਵਾਲਾ ਬੰਦਾ 4 ਲੱਖ ਰੁਪਏ ਕਿਵੇਂ ਲਾਏਗਾ ਖੜੇ ਪੈਰ?
ਓਏ ਹੋਏ।
ਭਾਜੀ ਸਾਨੂੰ ਵੀ ਭੱਜਾਂ ਦਾੜੀ ਪੈ ਗਈ, ਕਿਉਂਕਿ ਨਾ ਹੁਣ ਜਿਹੜਾ ਅੰਤੜੀ ਦਾ ਆਪਰੇਟ ਆ ਭਾਜੀ, ਜਾਂ ਪ੍ਰੈਗਨੈਂਟ ਲੇਡੀ ਹੈ, ਐਕਸੀਡੈਂਟਲ ਕੇਸ ਹੈ, ਇਹਨਾਂ ਤਿੰਨਾਂ ਦਾ ਡਿਸੀਜਨ ਲੈਣਾ ਬੜਾ ਔਖਾ, ਕਿਉਂਕਿ ਖੜੇ
ਹੂੰ
ਮੇਰਾ ਰਾਈਟ ਹੈਂਡ ਦਾ ਪੈਰ ਨਹੀਂ
ਪੈਰ ਡਾਕਟਰ ਕਹਿੰਦਾ ਜੀ 4 ਲੱਖ ਜਾਂ ਪੇਸ਼ੈਂਟ ਐਕਸਪਾਇਰ। ਜਵਾਨ ਮੁੰਡਾ ਭਾਜੀ, ਗੁਰੂ ਮਹਾਰਾਜ ਨੂੰ ਅਰਦਾਸ ਕਰਕੇ ਅਸੀਂ ਭੇਜਿਆ PGI, ਭਾਜੀ ਬਿਲਕੁਲ ਠੀਕ, ਆਪਰੇਸ਼ਨ ਹੋ ਗਿਆ 15-20
29 ਸਾਲ ਦੀ।
ਹਾਏ ਹਾਏ, ਅੱਛਾ,
ਹਜ਼ਾਰ ਰੁਪਏ ਦੇ ਵਿੱਚ, ਬੱਚਾ ਬਿਲਕੁਲ ਤੰਦਰੁਸਤ,
PGI।
ਠੀਕ ਹੈ ਹੁਣ ਬਿਲਕੁਲ।
ਹਾਂਜੀ,
ਦਵਾਈ ਚੱਲਦੀ ਹਰ ਮਹੀਨੇ।
ਚਲੋ
4 ਲੱਖ ਰੁਪਏ ਬਾਈ ਜੇ ਡਾਕਟਰ ਨੇ ਉੱਥੇ ਖੜੇ ਪੈਰ ਮੰਗਿਆ ਜੀ, ਤਾਂ ਹੁਣ ਤੱਕ ਇਹਨਾਂ ਦਾ PGI 40,000 ਵੀ ਨਹੀਂ ਲੱਗਿਆ ਹੋਣਾ ਇੱਕ ਆਪਰੇਸ਼ਨ।
ਉਹ ਵੀ ਇੱਕ ਆਪਰੇਸ਼ਨ, ਉਹ ਵੀ ਇੱਕ ਆਪਰੇਸ਼ਨ ਦਾ, ਔਰ ਅਗਲਾ ਚਾਰ ਫਿਰ ਦੂਜੇ ਦਾ ਸੀਗਾ।
ਹਨਾ।
ਕਿ ਪੇਸ਼ੈਂਟ ਸਾਨੂੰ ਐਂਬੂਲੈਂਸ ਬਾਈ ਡੋਨੇਟ ਕੀਤੀ ਜੀਰੇ ਤੋਂ, ਉਹਨਾਂ ਦਾ ਜਵਾਨ ਮੁੰਡਾ ਕੈਂਸਰ 'ਚ ਪੂਰਾ ਹੋ ਗਿਆ ਸੀ 18-19 ਸਾਲ ਦਾ, ਉਹਨਾਂ ਨੇ ਉਹਦੇ ਨਾਮ 'ਤੇ ਐਂਬੂਲੈਂਸ ਹੀ ਦੇ ਦਿੱਤੀ।
ਅੱਛਾ ਜੀ। ਓਹੋ।
ਜਿਵੇਂ ਸਾਨੂੰ ਗੇੜੇ ਦੇ ਪੈਸੇ ਪੈਂਦੇ ਸੀਗੇ, ਹੁਣ ਤਨਖਾਹ ਵੀ ਉਹ ਦਿੰਦੇ ਨੇ, ਤੇਲ ਵੀ ਉਹ ਪਾਉਂਦੇ ਨੇ, ਡਰਾਈਵਰ ਵੀ ਉਹਨਾਂ ਦਾ, ਬਸ ਤੁਸੀਂ ਕਹਿੰਦੇ ਪੇਸ਼ੈਂਟ ਭੇਜੋ ਸਾਰੀ ਉਮਰ ਲਈ।
ਹੂੰ ਅੱਛਾ, ਪੱਕੀ ਲਵਾਤੀ ਉਹਨਾਂ ਨੇ।
ਤਾਂ ਇਹਨਾਂ ਦੇ ਪੈਰਾਂ ਕਰਕੇ।
ਸਾਡੀ ਟੀਮ ਮੈਂਬਰ ਦੇ ਮਾਮੇ ਦਾ ਬੇਟਾ ਹੀ ਸੀਗਾ।
ਵਾਹਿਗੁਰੂ ਵਾਹਿਗੁਰੂ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਕਿਵੇਂ ਠੀਕ ਹੋ ਜੀ? ਸਤਿ ਸ਼੍ਰੀ ਅਕਾਲ ਭੈਣੇ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਠੀਕ ਹੋ? ਬੱਚਿਆਂ ਦਾ ਸਰਟੀਫਿਕੇਟ ਦੇ ਦਿਓ ਵੀਰੇ ਦੇ ਹੱਥੋਂ ਦਵਾ ਦਿਓ, ਦਿਓ ਫਟਾਫਟ।
ਕੀ ਹਾਲ ਹੈ ਪੁੱਤਰ? ਠੀਕ ਹੈ, ਠੀਕ ਹੋ? ਸ਼ਾਬਾਸ਼। ਹੈਲੋ ਬੱਚਾ, ਹਾਂਜੀ ਠੀਕ ਹੋ ਤੁਸੀਂ?
ਨਾਮ।
ਭਾਜੀ ਨੂੰ ਪਛਾਣ ਲਿਆ ਤੁਸੀਂ? ਸ਼ਾਬਾਸ਼। ਆ ਇਹਨਾਂ ਨੂੰ ਨਾ ਛੋਟੇ ਬੱਚਿਆਂ ਨੂੰ ਬਾਈ ਇੱਥੇ Ek Zaria ਵੱਲੋਂ ਐਪਰੀਸੀਏਸ਼ਨ ਸਰਟੀਫਿਕੇਟ ਦਿੰਦੇ ਹਾਂ ਅਸੀਂ, ਜਿਹੜੇ ਸੇਵਾ ਕਰਨ ਆਉਂਦੇ ਨੇ।
ਅੱਛਾ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਨੂੰ ਲੱਗਦਾ ਕਿ ਅੱਜ ਵੀਰਾ ਜਦੋਂ ਆਇਆ ਤਾਂ ਮੈਨੂੰ ਪਹਿਲੀ ਵਾਰੀ ਕਿਸੇ ਗੈਸਟ ਨੂੰ ਪੁੱਛਣਾ ਪਿਆ ਕਿ ਬਾਈ ਤੁਸੀਂ ਪਹਿਲਾਂ ਵੀ ਆਏ ਹੋਏ ਨਾ, ਕਿਉਂਕਿ ਵੀਰੇ ਨਾਲ ਕਨੈਕਟਡ ਹੀ ਬਹੁਤ ਜ਼ਿਆਦਾ ਵਾਂ, ਔਰ ਇੰਨੀ ਕੁ ਵੀਡੀਓ 'ਚ ਦੱਸਣਾ ਬਹੁਤ ਮੈਨੂੰ ਲੱਗਦਾ ਕਿ ਟਾਈਮ ਸਮਾਂ ਘੱਟ ਹੈ, ਪਰ ਮੈਨੂੰ ਅੱਜ ਦਿਲ ਦੀਆਂ ਮਤਲਬ ਅੰਦਰਾਂ ਖੁਸ਼ ਹੋਈਆਂ ਅੱਜ ਕਿਉਂਕਿ ਇਹ ਜਗ੍ਹਾ, ਮੈਂ ਇਸ ਜਗ੍ਹਾ ਨੂੰ ਹਮੇਸ਼ਾ ਤੀਰਥ ਕਹਿੰਦਾ, ਕਿਉਂਕਿ ਇੱਥੇ ਤੁਸੀਂ ਜਾਣਦੇ ਹੀ ਹੋ ਸਾਰਾ Ek Zaria ਫਾਊਂਡੇਸ਼ਨ ਜੋ ਵੀ ਮੈਡੀਕਲੀ ਗੁਰੂ ਸਾਹਿਬ ਕਿਰਪਾ ਕਰਕੇ ਆਪਣੀ ਇਹ ਸੇਵਾ ਲੈ ਰਹੇ ਨੇ ਟੀਮ ਕੋਲੋਂ। ਅੱਜ ਬਾਈ ਸਾਡੇ ਆਈਡਲ ਨੇ ਔਰ ਇਹ ਇਕੱਲਾ ਵੀਡੀਓ 'ਚ ਕਹਿਣ ਨੂੰ ਨਹੀਂ, ਜਿੰਨੀਆਂ ਵੀ ਫਿਲਮਾਂ, ਸਭ ਤੋਂ ਪਹਿਲੀ ਫਿਲਮ ਜਦੋਂ ਤੋਂ ਮੈਂ ਅਟੈਚਡ ਹੋਇਆ ਸੀ ਵੀਰੇ ਨਾਲ ਉਹ ਅਰਦਾਸ 1 ਸੀ। ਮੈਂ ਕਾਲਜ 'ਚ ਸੀ ਉਦੋਂ, ਤਾਂ ਜਦੋਂ ਜਦੋਂ ਵੀਰੇ ਦੇ ਵਿੱਚ ਮੈਂ ਕਰੈਕਟਰ ਦੇਖਿਆ ਤਾਂ ਮੈਨੂੰ ਲੱਗਾ ਕਿ ਇਹ ਇਨਸਾਨ ਹੀ, ਮਤਲਬ ਕਰੈਕਟਰ 'ਚ ਉਹੀ ਇਨਸਾਨ ਹੈ ਜਿਵੇਂ ਵੀਰੇ ਨੇ ਸੁਨੇਹਾ ਦਿੱਤਾ ਜਾਂ ਜੋ ਵੀ ਤੁਸੀਂ ਦੇਖਿਆ। ਤਾਂ ਬੜੀ ਅੱਜ ਦਿਲੋਂ ਖੁਸ਼ੀ ਹੋਈ ਕਿ ਵੀਰੇ ਦੇ ਅੱਜ ਇੱਥੇ ਚਰਨ ਪਏ ਔਰ ਸਾਡੀ ਇਹ ਜਗ੍ਹਾ ਹੋਰ ਧੰਨ ਹੋਈ, ਕਿਉਂਕਿ ਖੁਸ਼ੀ ਹੁੰਦੀ ਹੈ ਜਦੋਂ ਵੀ ਇਸ ਜਗ੍ਹਾ ਨੂੰ ਆ ਕੇ, ਕਿਉਂਕਿ ਨਾ ਜਦੋਂ ਕੋਈ ਖਾਸ ਕਰ ਫੇਮਸ ਚਿਹਰਾ ਕੋਈ ਜਿਹਨੂੰ ਲੋਕ ਜਾਣਦੇ ਨੇ ਉਹ ਇਸ NGO ਬਾਰੇ ਜਾਣਦਾ ਬੜੀ ਨੇੜੇ ਹੋ ਕੇ, ਤਾਂ ਮੈਨੂੰ ਲੱਗਦਾ ਕਿ ਮਤਲਬ ਮੇਰਾ ਕੋਈ ਆਪਣਾ, ਮੇਰਾ ਕੋਈ ਘਰ ਦਾ ਮੈਂਬਰ ਇਸ NGO ਬਾਰੇ ਜਾਣ ਰਿਹਾ ਔਰ ਇਹ ਹੋਰ ਦੁਨੀਆ ਨੂੰ ਅੱਗੇ ਐਕਸਪਲੋਰ ਹੋਏਗਾ ਕਿ ਭਾਈ ਜੇ ਕਿਸੇ ਨੂੰ ਕੋਈ ਮਦਦ ਲੈਣੀ ਹੈ ਜਾਂ ਕਰਨੀ ਹੈ ਉੱਥੇ ਜਾਓ। ਤਾਂ ਮੇਰੀ ਟੀਮ ਨੂੰ ਤੇ ਮੈਨੂੰ ਅੱਜ ਬਹੁਤ ਦਿਲੋਂ ਖੁਸ਼ੀ ਹੋਈ ਕਿ ਵੀਰਾ ਆਇਆ ਆਪਣੀ ਟੀਮ ਦੇ ਨਾਲ ਔਰ ਸਾਡੇ ਨਾਲ ਟਿਕਾ ਕੇ 1.5-2 ਘੰਟੇ ਬੈਠ ਕੇ ਦੇਖਿਆ ਕਿ NGO ਕਿਵੇਂ ਕੰਮ ਕਰਦੀ ਹੈ ਕਿਵੇਂ ਨਹੀਂ। ਤਾਂ ਮੈਨੂੰ ਅੱਜ ਦਿਲੋਂ ਬਹੁਤ ਖੁਸ਼ੀ ਹੋਈ ਔਰ ਸਾਰੇ ਮੇਰੇ ਟੀਮ ਮੈਂਬਰਾਂ ਨੂੰ ਬਹੁਤ ਖੁਸ਼ੀ ਹੋਈ। ਤੇ ਮੈਂ ਵੀਰੇ ਨੂੰ ਕਹੂੰਗਾ ਜ਼ਰੂਰ ਬਾਈ ਤੁਸੀਂ ਆਪਣਾ ਵੀ ਇੱਕ ਫੀਡਬੈਕ ਜ਼ਰੂਰ ਦਿਓ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜਦੋਂ ਸਕੂਲ 'ਚ ਵੀ ਖੇਡਦੇ ਹੁੰਦੇ ਨਾ, ਰੇਸ ਲੱਗਦੀ ਹੈ ਤੇ ਕਈ ਵਾਰੀ ਬੰਦਾ ਬਹੁਤ ਸਪੀਡ ਨਾਲ ਭੱਜਿਆ ਜਾਂਦਾ, ਪਰ ਪਿੱਛੋਂ ਕੋਈ ਆ ਕੇ ਅੱਗੇ ਲੰਘ ਜਾਂਦਾ, ਭਾਵੇਂ ਕੋਈ ਨਵਾਂ ਪਲੇਅਰ ਹੋਵੇ, ਤੁਹਾਡੇ ਤੋਂ ਉਮਰ 'ਚ ਛੋਟਾ ਵੀ ਹੋਵੇ। ਸੋ ਅਸੀਂ ਜੋ ਕਰ ਰਹੇ ਹਾਂ, ਅਸੀਂ ਤਾਂ ਕਰ ਹੀ ਰਹੇ ਸੀ, ਪਰ ਅਨਮੋਲ ਵਰਗੇ ਐਸੇ ਅਨਮੋਲ ਹੀਰੇ ਨੇ ਜਿਹੜੇ ਪਿੱਛੋਂ ਆ ਕੇ ਸਾਡੇ ਤੋਂ ਬਹੁਤ ਅੱਗੇ ਲੰਘ ਗਏ।
ਵਾਹਿਗੁਰੂ।
ਇਹ ਦੁਨੀਆ ਦੇ ਵਿੱਚ ਕਿਸੇ ਦਾ ਜੇ ਦਰਦ ਸਮਝ ਲਿਆ ਨਾ ਤੁਸੀਂ, ਇਹਦਾ ਮਤਲਬ ਤੁਸੀਂ ਦੁਨੀਆ ਦੇ ਸਭ ਤੋਂ ਮਤਲਬ ਸੋਝ ਭਰੇ ਇਨਸਾਨ ਹੋ। ਸਭ ਤੁਹਾਨੂੰ ਕੁਦਰਤ ਨੇ ਉਹ ਸ਼ਕਤੀ ਦੇ ਕੇ ਭੇਜੀ ਹੈ ਜਿਹੜੀ ਸ਼ਾਇਦ ਹਰ ਬੰਦੇ 'ਚ ਨਹੀਂ ਹੁੰਦੀ, ਕਿਉਂਕਿ ਉਹ ਗੀਤ 'ਚ ਗੱਲ ਤਾਂ ਬੜੀ ਛੋਟੀ ਜੀ, ਪਰ ਗੱਲ ਦਾ ਮਤਲਬ ਬਹੁਤ ਵੱਡਾ ਹੈ ਕਿ ਆਪਣੇ ਲੀਏ ਜੀਏ ਤੋ ਕਿਆ ਜੀਏ, ਤੂੰ ਜੀ ਜਾਂ ਦਿਲ ਜ਼ਮਾਨੇ ਕੇ ਲੀਏ।
ਵਾਹਿਗੁਰੂ।
ਸੋ ਇਹ ਉਸ ਧਰਤੀ ਤੋਂ ਆਉਂਦਾ ਅਨਮੋਲ, ਜਿੱਥੇ ਪੰਜਾਬ ਦੀ ਉਹ ਧਰਤੀ ਹੈ ਜਿੱਥੇ ਭਗਤਪੁਰ ਸਾਡੇ ਪੂਰਨ ਸਿੰਘ ਜੀ, ਜਿਨ੍ਹਾਂ ਪਿੰਗਲਵਾੜੇ ਦੇ ਬਾਨੀ ਨੇ ਜਿਹੜੇ, ਉਹ ਬਹੁਤਿਆਂ ਨੂੰ ਪਤਾ ਹੋਣਾ, ਕਈਆਂ ਨੂੰ ਨਹੀਂ ਪਤਾ। 19 ਸਾਲ ਦੀ ਉਮਰ, ਜਦੋਂ ਬੰਦੇ ਦੀ ਉਮਰ ਹੁੰਦੀ ਹੈ ਇੱਧਰ ਉੱਧਰ ਘੁੰਮਣ ਫਿਰਨ ਦੀ, ਅੱਖਾਂ ਮਟਕਾਉਣ ਦੀ, ਉਸ ਉਮਰ ਦੇ ਵਿੱਚ 19 ਸਾਲ ਦਾ ਉਹ ਨੌਜਵਾਨ ਇੱਕ ਪਿੰਗਲਾ ਭਾਈ ਪਿਆਰਾ ਸਿੰਘ ਨੂੰ ਸੜਕ 'ਤੇ ਪਿਆ ਦੇਖਦਾ, ਉਹਨਾਂ ਦਾ ਨਾਮ ਬਾਅਦ 'ਚ ਪਿਆਰਾ ਸਿੰਘ ਰੱਖਿਆ ਸੀ, ਚੁੱਕ ਕੇ ਘਰ ਲੈ ਜਾਂਦਾ, ਆਪਣੇ ਹੱਥ ਨਾਲ ਉਹਨਾਂ ਦੇ ਸਰੀਰ 'ਚੋਂ ਕੀੜੇ ਕੱਢਦਾ, ਉਹਨਾਂ ਦੀ ਮਰ੍ਹਮ ਪੱਟੀ ਕਰਦਾ ਔਰ ਉਸ ਇਨਸਾਨ ਨੂੰ ਆਪਣੀ ਗੋਦ 'ਚ ਬਿਠਾ ਲੈਂਦਾ। 19 ਸਾਲ ਦੇ ਨੌਜਵਾਨ ਮੁੰਡੇ ਨੇ ਇੱਕ ਬੱਚਾ ਅਡਾਪਟ ਕਰ ਲਿਆ ਸੀ, ਅਨਮੈਰਿਡ ਬੰਦੇ ਨੇ, ਔਰ ਉਹ ਜਦ ਤੱਕ ਧਰਤੀ 'ਤੇ ਰਹੇ ਪਿਆਰਾ ਸਿੰਘ ਜੀ, ਉਹ ਭਗਤ ਪੂਰਨ ਸਿੰਘ ਉਹਨਾਂ ਦੀ ਗੋਦ ਵਿੱਚ ਹੀ ਰਹੇ ਨੇ।
ਵਾਹਿਗੁਰੂ।
ਸੋ ਉਸ ਧਰਤੀ ਦਾ ਜਦੋਂ ਪਾਣੀ ਕਿਸੇ ਇੱਕ ਜੀਅ 'ਤੇ ਵੀ ਅਸਰ ਕਰਦਾ ਨਾ, ਤੇ ਲੱਗਦਾ ਕਿ ਅਜੇ ਉਹ ਸੱਚਾਈ, ਉਹ ਸੁਹਿਰਦਤਾ ਮਰੀ ਨਹੀਂ ਸਾਡੇ ਇਸ ਸਰਜ਼ਮੀਨ ਤੋਂ। ਸੋ ਇਹ ਉਹਨਾਂ ਦੇ ਪੂਰਨਿਆਂ 'ਤੇ ਚੱਲਣ ਵਾਲੇ ਨੌਜਵਾਨ ਨੇ।
ਵਾਹਿਗੁਰੂ।
ਅਸੀਂ ਜਿੱਥੇ ਦਿਲੋਂ ਇਹਨਾਂ ਦੇ ਉਪਾਸ਼ਕ ਹਾਂ, ਪ੍ਰਸ਼ੰਸਕ ਹਾਂ। ਔਰ ਇਹਨਾਂ ਨੇ ਕਿਹਾ ਕਿ ਸ਼ਾਇਦ ਮੈਂ ਪਹਿਲੀ ਵਾਰੀ ਇੱਥੇ ਆਇਆ, ਪਰ ਮੈਂ ਜਿੰਨੀਆਂ ਤੁਹਾਡੀਆਂ ਵੀਡੀਓਜ਼ ਨੇ ਸਾਰੀਆਂ ਦੇਖੀਆਂ ਨੇ ਔਰ ਮੈਨੂੰ ਲੱਗਦਾ ਕਿ ਮੈਂ ਹਰ ਵਾਰੀ ਇੱਥੇ ਹੀ ਹੁੰਨਾ ਤੁਹਾਡੇ ਨਾਲ।
ਹਾਂ, ਨਹੀਂ, ਮੇਰੀ ਪਹਿਲੀਆਂ 'ਚ ਵੀ ਜੇ ਮਤਲਬ ਕਿਸੇ ਨੇ ਬਾਂਹ ਫੜੀ, ਇੱਕ ਹੁੰਦਾ ਮਤਲਬ ਵੀਡੀਓ 'ਚ ਤਾਰੀਫ ਕਰਨਾ, ਪਰ ਇੱਕ ਹੁੰਦਾ ਦਿਲੋਂ ਅੰਦਰਾਂ 'ਚੋਂ ਤਾਰੀਫ ਨਿਕਲਣੀ।
ਨਹੀਂ
ਮਤਲਬ ਵੀਰੇ ਨੂੰ ਜਦੋਂ ਵੀ ਕੋਈ ਛੋਟਾ ਮੋਟਾ ਮੈਂ ਫੋਨ ਵੀ ਕਰਦਾ, ਮੈਸੇਜ ਵੀ ਲਾਦਾ, ਮੇਰੇ ਲਈ ਵੱਡੀ ਗੱਲ ਹੈ by.
ਨਹੀਂ ਨਹੀਂ, ਹਮੇਸ਼ਾ ਹੀ ਇਹ ਨਹੀਂ, ਮਤਲਬ we are proud of you ਕਿ ਜਦੋਂ ਤੁਹਾਡੇ ਸਾਹਮਣੇ ਬੜੇ ਬੜੇ ਵੱਡੇ ਅਵਾਰਡ ਵੀ ਛੋਟੇ ਪੈ ਜਾਂਦੇ ਨੇ, ਤੇ ਅਵਾਰਡ ਤਾਂ ਕੁਦਰਤ ਜਿਹਨੂੰ ਦਵੇ। ਜਿੰਨੇ ਤੁਹਾਡੇ ਕੋਲ ਬੈਠੇ ਨੇ ਨਾ ਤੁਹਾਡੇ ਅਵਾਰਡਸ ਨੇ, ਇਹਨਾਂ ਰੂਹਾਂ ਨੂੰ ਤੁਹਾਡੇ ਤੇ ਟਰਸਟ ਹੈ ਕਿ ਜੇ ਅਸੀਂ ਉੱਥੇ ਪਹੁੰਚ ਗਏ ਤਾਂ ਸਾਡਾ ਨਿਵਾਰਨ ਹੋ ਜਾਣਾ।
ਬਾਈ ਬਿਲਕੁਲ ਬਾਈ, ਬਿਲਕੁਲ ਬਿਲਕੁਲ ਬਾਈ, ਬਿਲਕੁਲ ਬਿਲਕੁਲ ਬਾਈ, ਬਿਲਕੁਲ
ਸੋ ਇਹ ਕੁਦਰਤ ਦੀ ਧਰਤੀ ਹੈ, ਜਿੱਥੇ ਤੁਸੀਂ ਬਹਿ ਜਾਂਦੇ ਹੋ ਨਾ, ਜ਼ਰੂਰੀ ਨਹੀਂ ਹੁੰਦਾ ਕਿ ਕਿਸੇ ਚਾਰ ਦੀਵਾਰੀ 'ਚ ਕੁਦਰਤ ਵੱਸਦੀ ਹੈ।
ਬਿਲਕੁਲ
ਕੋਈ ਰੱਬ ਦਾ ਘਰ ਕਿਸੇ ਇੱਕ ਫਿਕਸ ਪਲਾਟ ਦੇ ਅੰਦਰ ਹੋਵੇ, ਜ਼ਰੂਰੀ ਨਹੀਂ ਹੁੰਦਾ। ਜਿੱਥੇ ਕੁਦਰਤ ਦੇ ਨਾਂ ਤੇ ਅਸੀਂ ਬਹਿ ਜਾਂਦੇ ਨੇ, ਉਹੀ ਰੱਬ ਦਾ ਘਰ ਹੋ ਜਾਂਦਾ।
ਬਿਲਕੁਲ ਬਾਈ, ਬਿਲਕੁਲ।
ਸੋ ਤੁਹਾਨੂੰ ਮੁਬਾਰਕ ਔਰ ਸਾਡੇ ਵੱਲੋਂ ਬਹੁਤ ਬਹੁਤ ਐਪਰੀਸੀਏਸ਼ਨ ਕਿ ਤੁਸੀਂ ਆਪਣੀ ਐਡੀ ਸੋਹਣੀ ਜਵਾਨੀ ਜਿਹੜੀ ਹੈ ਉਹ ਸਮਾਜ ਦੇ ਖਲਕਤ ਦੇ ਲੇਖੇ ਲਾ ਰਹੇ ਹੋ।
Thank you by, thank you. ਸ਼ੁਕਰ ਸ਼ੁਕਰ
ਇਹ ਸਭ ਤੋਂ ਔਖਾ ਕੰਮ ਹੁੰਦਾ।
ਸ਼ੁਕਰ,
ਇੱਕ ਉਮਰ 'ਚ ਜਾ ਕੇ ਬੰਦਾ ਸੋਚਦਾ ਵੀ ਚੱਲ ਹੁਣ ਵੱਡੇ ਹੋ ਗਏ, ਸਿਆਣੇ ਹੋ ਗਏ ਆ, ਹੁਣ ਆਪਾਂ ਸੇਵਾ 'ਚ ਪੈ ਜਾਈਏ। ਪਰ ਜਿਹੜੀ ਉਮਰੇ ਤੁਸੀਂ ਸੇਵਾ ਦੇ ਰਹੇ ਹੋ ਨਾ, ਇਹ ਲੱਖਾਂ ਕਰੋੜਾਂ 'ਚ ਵੀ ਐਗਜ਼ਾਮਪਲ ਨਹੀਂ ਮਿਲੇਗੀ ਔਰ ਸੰਸਾਰ 'ਚ ਬੰਦੇ ਗਿਣਾਂਗੇ ਤੇ 100 ਨਹੀਂ ਮਿਲਣਗੇ ਇਦਾਂ ਦੇ।
ਵਾਹਿਗੁਰੂ
ਵਾਹਿਗੁਰੂ ਹੋਰ ਤੁਹਾਡੇ ਤੋਂ ਕੰਮ ਲਵੇ ਸੱਚੇ ਪਾਤਸ਼ਾਹ।
ਵਾਹਿਗੁਰੂ, ਤੁਹਾਡਾ ਪਿਆਰ ਹੈ ਬਾਈ, ਵਾਹਿਗੁਰੂ, ਸ਼ੁਕਰ
ਜਿਹੜੀ ਸੇਵਾ ਤੁਹਾਡੇ ਤੋਂ ਲੈਣੀ ਹੈ ਨਾ, ਹੁਣ ਤੁਹਾਡੇ ਤੋਂ ਹੀ ਲਈ ਜਾਣੀ ਹੈ।
ਵਾਹਿਗੁਰੂ।
ਔਰ ਤੁਹਾਡੀ ਸਾਰੀ ਟੀਮ ਨੂੰ ਮੁਬਾਰਕਬਾਦ।
ਆ ਜਾਓ, ਇੱਕ ਇੱਕ ਕਰਕੇ ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਯੰਗ ਬੱਚੇ ਮੈਂ ਦੇਖ ਰਿਹਾ ਇਹ ਘਰਾਂ ਚੋਂ ਯੰਗ ਮੁੰਡੇ।
ਇਹ ਭਾਜੀ ਸਾਡੇ ਸਚਿਨ ਭਾਜੀ ਨੇ ਭਾਜੀ, ਆ ਜਾਓ, ਇੱਕ ਇੱਕ ਕਰਕੇ ਆ ਜਾਓ।
ਹਾਂਜੀ,
ਇਹ ਭਾਜੀ ਮੇਨ ਜਿਹੜਾ NGO ਦਾ ਸਾਰਾ ਡਾਕਟਰ ਨਾਲ ਹਿਸਾਬ ਕਿਤਾਬ। ਆ ਜਾਓ, ਆ ਜਾਓ।
ਆ ਜਾਓ ਜੀ ਪਲੀਜ਼।
ਇਹ ਸ਼ੋਭਿਤ ਵੀਰੇ ਜੀ ਸਾਡਾ। ਆ ਜਾਓ ਬੇਟਾ, ਆ ਜਾਓ, ਲਾਈਨ ਬਣਾ ਕੇ ਫਟਾਫਟ ਆ ਜਾਓ।
ਇਹ ਉਹ ਨੌਜਵਾਨ ਨੇ ਜਿਹੜੇ ਪੱਬਾਂ ਕਲੱਬਾਂ ਦੇ ਟਾਈਮ 'ਚ, ਜਿਹੜੇ ਲੋਕ ਇਸ ਵੇਲੇ, ਅੱਜ ਇਸ ਵੇਲੇ ਪੱਬਾਂ ਕਲੱਬਾਂ 'ਚ ਵੀ ਜਵਾਨੀ ਬਹੁਤ ਬੈਠੀ ਹੋਣੀ ਹੈ, ਪਰ ਇਹ ਅਸਲੀ ਕੁਦਰਤ ਦੇ ਉਪਾਸਕ, ਕੁਦਰਤ ਦੇ ਬੱਚੇ, ਕੁਦਰਤ ਨੂੰ ਪਿਆਰ ਕਰਨ ਵਾਲੇ, ਇਨਸਾਨੀਅਤ ਨੂੰ ਪੂਜਣ ਵਾਲੇ ਲੋਕ ਨੇ।
ਇਹ ਸਾਗਰ ਜੀ ਹੈ। ਆ ਜਾਓ ਰਾਹੁਲ ਵੀਰੇ, ਆ ਜਾਓ ਢਿੰਗਰੇ ਵੀਰੇ, ਆ ਜਾਓ ਪ੍ਰਿਯ ਵੀਰੇ, ਆ ਜਾਓ, ਆ ਜਾਓ।
ਮੈਂ ਤੁਹਾਨੂੰ ਸਜਦਾ ਕਰਦਾ ਸਾਰਿਆਂ ਨੂੰ, ਤੁਸੀਂ ਆਪਣਾ ਬਿਹਤਰੀਨ ਸਮਾਂ ਇੱਥੇ ਦੇ ਰਹੇ ਹੋ।
Thank you ਬਾਈ, ਸ਼ੁਕਰ।
ਔਰ ਇਹਨਾਂ ਦੀ ਟੀਮ ਦੇ ਨਾਲ ਨਾਲ ਕੁਝ ਸਾਡੇ ਡੋਨਰਸ ਵੀ ਜਿਹੜੇ ਇੱਥੇ ਬੈਠੇ ਨੇ, ਰੈਗੂਲਰ ਟੱਚ ਵਿੱਚ ਨੇ, ਉਹਨਾਂ ਨੂੰ ਬਸ ਪਤਾ ਲੱਗਣਾ ਚਾਹੀਦਾ ਕਿੱਥੇ ਕਿੱਥੇ ਕਿਹਨੂੰ ਜ਼ਰੂਰਤ ਹੈ।
ਚਿਰਾਗ ਭਾਜੀ ਆ ਜਾਓ, ਭੇਜ ਦਿਓ, ਆ ਜਾਓ, ਆ ਜਾਓ, ਆ ਜਾਓ।
ਮੇਰੇ ਸਾਹਮਣੇ ਕਈ ਤਾਂ ਚਲੇ ਵੀ ਗਏ ਹੁਣੇ, ਕੈਨੇਡਾ ਤੋਂ ਇੱਕ ਫੈਮਿਲੀ ਆਈ ਹੋਈ ਸੀ, ਉਹ ਵੀ ਸੀਗੇ, ਕਾਫੀ ਗਏ ਨੇ। ਔਰ ਹੁਣੇ ਪਾਣੀਪਤ ਤੋਂ ਆਉਂਦੇ ਨੇ, ਸ਼ਾਹਬਾਦ ਤੋਂ ਰੈਗੂਲਰ ਆਉਂਦੇ ਨੇ ਇਹਨਾਂ ਦੇ ਕੋਲ, ਅਨਮੋਲ ਜੀ ਦੇ ਕੋਲ।
ਸ਼ਾਹਬਾਦ।
ਸੋ ਇਸ ਤਰ੍ਹਾਂ ਦੇ ਬਹੁਤ ਸਾਰੇ ਡੋਨਰਸ ਵੀ ਜੁੜੇ ਹੋਏ ਨੇ। ਤੁਹਾਡਾ ਵੀ ਕੋਟਨ ਕੋਟ ਧੰਨਵਾਦ ਜੀ, ਤੇ ਵਾਹਿਗੁਰੂ ਪਰਮਾਤਮਾ, ਅੱਲਾਹ ਪਾਕ ਭਗਵਾਨ ਤੁਹਾਡੇ ਤੋਂ ਇਸੇ ਤਰ੍ਹਾਂ ਕੰਮ ਲੈਂਦੇ ਰਹਿਣ। ਬਹੁਤ ਸ਼ੁਕਰੀਆ, ਤੁਸੀਂ ਸਾਰੇ ਚੜ੍ਹਦੀ ਕਲਾ 'ਚ ਰਹੋ, ਤੁਹਾਡੇ ਨਾਲ ਸਾਰੇ ਸਿਹਤਯਾਬ ਰਹਿਣ, ਖੁਸ਼ ਰਹਿਣ ਜੀ।
Thank you, thank you. ਬਹੁਤ ਧੰਨਵਾਦ ਬਾਈ, ਤੁਸੀਂ ਸਾਡੀ ਇਸ ਜਗ੍ਹਾ ਤੇ ਚਰਨ ਪਾਏ ਔਰ ਹੋਰ ਸਾਨੂੰ ਤੁਸੀਂ inspire ਕੀਤਾ, ਕਿਉਂਕਿ ਸਾਡੀ ਟੀਮ ਲਈ ਖੁਸ਼ੀ ਵੀ ਹੁੰਦੀ ਹੈ ਜਦੋਂ ਵੀ ਕੋਈ ਵੀ ਫਨਕਾਰ, ਕੋਈ ਵੀ ਆਰਟਿਸਟ, ਚਲੋ ਆਰਟਿਸਟ ਬਾਅਦ ਚੋਂ, ਪਰ ਸਾਡੇ ਭਰਾ ਨੇ ਵੱਡੇ, ਇਹ ਸਾਡੀਆਂ ਭੈਣਾਂ ਨੇ ਜੀ ਜਿਹੜੀਆਂ ਐਜ਼ ਅ ਵਲੰਟੀਅਰ ਇੱਥੇ ਸੇਵਾ ਕਰ ਰਹੀਆਂ ਨੇ।
ਨਹੀਂ ਨਹੀਂ, my pleasure, honoured, I am honoured, I am honoured. ਹਾਂ ਬਿਲਕੁਲ, ਇਹ ਚੀਜ਼ਾਂ ਬਾਅਦ ਦੀਆਂ। ਅੱਛਾ ਜੀ, ਹੈਲੋ ਹੈਲੋ, ਅੱਛਾ ਅੱਛਾ ਜੀ, ਵਾਹ ਵਾਹ, ਗ੍ਰੇਟ।
ਇਹ ਮੈਮ ਰਿਟਾਇਰਡ ਹੋ ਗਏ ਕਾਲਜ ਦੇ ਵਿੱਚੋਂ ਤੇ ਉਸ ਤੋਂ ਬਾਅਦ ਇੱਥੇ ਸ਼ਾਮ ਨੂੰ ਇੰਨੀ ਠੰਡ ਦੇ ਵਿੱਚ ਬਈ ਰੋਜ਼ ਆ ਕੇ ਬਹਿਣਾ 6:30 ਤੇ 9, 9:30 ਤੱਕ ਇੱਥੇ ਹੀ ਰਹਿਣਾ,
ਇਹਨੂੰ ਕਹਿੰਦੇ ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿੱਤ ਲਾਏ। ਇਹੀ ਸਤਿਗੁਰ ਦੀ ਸੇਵਾ ਹੈ।
ਕੋਈ ਪੈਸੇ ਨਹੀਂ ਬਈ, ਪੱਲਿਓਂ ਤੇਲ ਫੂਕ ਕੇ ਰੋਜ਼ ਇੱਥੇ ਆ ਰਹੇ ਨੇ।
ਵਾਹ ਵਾਹ
2-3-3 ਸਾਲ ਹੋ ਗਏ ਇੱਥੇ ਆ ਕੇ ਰੋਜ਼ ਪੇਸ਼ੈਂਟ ਦਾ ਡਾਟਾ ਨੋਟ ਕਰਨਾ, ਨਿਸਵਾਰਥ ਸੇਵਾ, ਬਹੁਤ ਮਾਲਕ ਦੀ ਕਿਰਪਾ ਹੈ।
ਵਾਹ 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 ਵਾਹ, ਕਿਰਪਾ ਕਰਨ ਵਾਹਿਗੁਰੂ ਤੁਹਾਡੇ ਤੇ ਜੀ।
ਬੈਠੋ ਜੀ, Thank you ਬਾਈ, ਆ ਜਾਓ ਪਲੀਜ਼, ਬੈਠੋ ਬਾਈ।
ਆ ਜਾਓ, ਆ ਜਾਓ।